ਰਾਣੋ, ਆਹ ਕੀ ਗੱਲ ਕੀਤੀ ਤੂੰ? ਥੋੜਾ ਸੋਚ ਸਮਝ ਕੇ ਗੱਲ ਕਰਦੀ ਓ। ਐ ਕੰਮ ਨੂੰ ਆਈ ਆ ਤੂੰ?
ਹਾਏ ਹਾਏ ਭੈਣ ਜੀ, ਮੈਂ ਕੋਈ ਮਾੜੀ ਗੱਲ ਕਰ ਦਿੱਤੀ ਆ? ਤੁਹਾਨੂੰ ਜਾਪਦਾ ਗੁੱਸਾ ਹੀ ਲੱਗ ਗਿਆ ਵਾ। ਮੈਂ ਤਾਂ ਸੁਭਾ ਕੇ ਗੱਲ ਕੀਤੀ ਆ। ਵੀਰ ਤੁਹਾਡਾ ਆਂਦਾ ਸੀ ਜਾਈ ਤੇ ਭੈਣ ਨੂੰ ਪੁੱਛ ਕੇ ਆਈ ਵੀ ਚੱਲ ਗੱਡੀ ਗੁੱਡੀ ਨਹੀਂ ਲੱਗਦੀ, ਨਾਲ ਤੁਹਾਨੂੰ ਪਤਾ ਵੀ ਗਲੀ ਛੋਟੀ ਆ, ਚੱਲ ਜੇ ਤੁਸੀਂ ਦੇਣਾ ਥਾਂ ਤੇ ਚੱਲ ਅਸੀਂ ਲੈ ਲੈਨੇ। ਉੱਥੇ ਵੀ ਤੇ ਪਿਆ ਹੀ ਆ।
ਮਾੜੀ ਨਹੀਂ ਕੀਤੀ, ਮਾੜੀ ਨਹੀਂ ਕੀਤੀ ਗੱਲ, ਤੇ ਚੰਗੀ ਵੀ ਤੂੰ ਕਿੱਧਰੋਂ ਕੀਤੀ ਆ? ਤੂੰ ਤੇ ਕਿਤੇ ਐ ਸਿੱਧੀ ਹੋ ਕੇ ਛੁੱਟ ਪਈ ਆ। ਤੂੰ ਮੇਰੇ ਵੱਲ ਨਹੀਂ ਵੇਖਦੀ? ਮੈਨੂੰ ਤੇ ਕਿਤੇ ਗੁੱਸਾ ਚੜ ਗਿਆ, ਇੰਨਾ ਅੱਗ ਲੱਗ ਗਈ ਮੈਨੂੰ ਸੁਣ ਕੇ ਗੱਲ।
ਚੱਲ ਅੱਛਾ ਦਵਿੰਦਰ, ਕੋਈ ਨਹੀਂ, ਉਹਨੇ ਸਰਸਰੀ ਗੱਲ ਕਰ ਦਿੱਤੀ ਆ, ਉਹਨੇ ਆਪਣਾ ਸਮਝ ਕੇ ਹੀ ਗੱਲ ਕੀਤੀ ਆ।
ਤੇ ਅਸੀਂ ਵੇਚਣਾ ਲਾਇਆ ਵਾ?
ਨਹੀਂ, ਵਿੱਚ ਉਹਦਾ ਚਲੋ ਉਹਦਾ ਇਰਾਦਾ ਵੀ ਖਰਿਆ ਮੈਂ ਗੱਲ ਕਰਾਂ, ਤੇ ਗੱਲ ਦੇ ਇਹਦੇ ਵਿੱਚ ਕੋਈ ਗੱਲ ਨਹੀਂ ਵਾਲੀ।
ਉਦਣ ਰਾਣੋ ਤੁਹਾਡੇ ਘਰ ਗਏ, ਤੈਨੂੰ ਮੈਂ ਕਹਿ ਕੇ ਆਈ ਹਾਂ ਵੀ ਅਸੀਂ ਥਾਂ ਦੇ ਦੇਣਾ ਵਾ ਤੇ ਤੱਕ ਰੱਖੀ ਜਾ ਕੇ ਕੋਈ ਗਾਹਕ ਰੱਖੀ।
ਭੈਣ ਜੀ, ਤੁਸੀਂ ਕਿਹਾ ਤੇ ਨਹੀਂਗਾ, ਮੈਂ ਤਾਂ ਭਾਜੀ ਸਰਸਰੀ ਤੌਰ ਤੇ ਪੁੱਛ ਲਿਆ, ਜਿੱਦਾਂ ਹੁਣ ਤੁਸੀਂ ਵੀ ਕਹਿੰਦੇ ਵੀ ਖੁੱਲਾ ਥਾਂ ਲੈ ਕੇ ਤੇ ਫੇਰ ਘਰ ਬਣਾਇਓ, ਤੇ ਮੈਂ ਤਾਂ ਤਾਂ ਪੁੱਛ ਲਿਆ।
ਮੈਂ ਵੀ ਇਹੋ ਸਮਝਿਆ ਕਰਕੇ।
ਨਹੀਂ ਦੇਣਾ ਤੇ ਮੈਂ ਜ਼ਬਰਦਸਤੀ ਥੋੜੀ ਭੈਣ ਜੀ ਤੁਹਾਡੇ ਕੋਲ ਖਾ ਲੈਣਾ।
ਜ਼ਬਰਦਸਤੀ ਦੀ ਗੱਲ ਨਹੀਂ ਆ, ਅਸੀਂ ਤੇ ਆਪਣੇ ਘਰ ਸਲਾਹਾਂ ਕਰਨ ਡਏ ਆ ਕਿ ਅਸੀਂ ਬਲਗਣ ਕਰਨੀ ਆ, ਬੰਦਾ ਡਾਹ ਕੇ ਸਫਾਈ ਕਰਾਉਣੀ ਆ, ਅਸੀਂ ਜਿਹੜੇ ਬਾਲੇ ਉਹ ਪਵਾਉਣੇ ਆ, ਅਸੀਂ ਕੋ ਸੋਚਣ ਡਏ ਆ, ਤੁਸੀਂ ਕੋ ਸੋਚਣ ਡਈਆਂ ਜੇ।
ਚਲੋ ਭੈਣ ਜੀ, ਜੀ ਸਦਕੇ ਕਰੋ, ਅਸੀਂ ਥੋੜੀ ਦੋਖੀ ਥੋੜੇ ਆ ਤੁਹਾਡੇ। ਮੈਂ ਤਾਂ ਵੈਸੇ ਹੀ ਪੁੱਛ ਲਿਆ, ਚਲੋ ਜੇ ਤੁਹਾਨੂੰ ਗੁੱਸਾ ਲੱਗਾ ਤੇ ਚਲੋ ਕੋਈ ਗੱਲ ਨਹੀਂ, ਮੈਂ ਨਹੀਂ ਪੁੱਛਦੀ, ਹੋਰ ਇਹਦੇ ਵਿੱਚ ਤੋਂ ਵੱਧ ਕੀ ਆ।
ਗੁੱਸਾ ਬਹੁਤ ਲੱਗਾ ਵਾ। ਆਂਦੇ ਹੁੰਦੇ ਸ਼ਰੀਕ ਸਿਰੇ ਲਾ ਕੇ ਨੀ ਢੁੱਕਦੇ, ਹੋਰ ਸਾਰੇ ਕੰਮ ਕਰਦੇ ਆ।
ਦਵਿੰਦਰ,
ਤੂੰ ਤੇ ਉਹ ਗੱਲ ਕਰ ਦਿੱਤੀ ਸ਼ਰੀਕਾਂ ਵਾਲੀ।
ਸੁਣ ਮੇਰੀ ਗੱਲ, ਘਰ ਆਏ ਨੂੰ ਇੰਨੀਆਂ ਗੱਲਾਂ ਨਹੀਂ ਆਖੀ ਦੀਆਂ ਹੁੰਦੀਆਂ।
ਘਰ ਆਇਆਂ ਨੂੰ ਆਖੀ ਦੀਆਂ ਤੇ ਨਹੀਂ ਰਾਣੋ।
ਨਹੀਂ ਨਹੀਂ, ਕੋਈ ਨਹੀਂ।
ਚਾਹ ਪੀਣ ਡਏ ਸੀ, ਪ੍ਰਸ਼ਾਦਾ ਪਾਣੀ ਛਕਦੀਆਂ, ਵਾਹਿਗੁਰੂ ਵਾਹਿਗੁਰੂ ਕਰਕੇ ਆਪਣੇ ਘਰ ਨੂੰ ਜਾਂਦੀ ਹੋ। ਤੂੰ ਤੇ ਆਨੀ ਮੈਂ ਰੱਖੜੀ ਆਈ ਤੇ ਮੈਂ ਤੁਹਾਨੂੰ ਮਿਲਣੇ ਆਈ ਆ। ਤੇਰੇ ਤੇ ਕਿਤੇ ਮੂੰਹ 'ਚ ਗੱਲ ਨਹੀਂ ਰਹੀ, ਉਸੇ ਵੇਲੇ ਤੂੰ ਆਣ ਕੇ ਬੋਲਣ ਡੈ ਪਈ।
ਭੈਣ ਜੀ, ਚਲੋ ਮੈਂ ਪੁੱਛਿਆ ਭਾਜੀ, ਚਲੋ ਜੀ ਕਰਦਾ ਤੁਸੀਂ ਹਾਂ ਕਰੋ ਚਾਹੇ ਨਾ ਕਰੋ, ਉਹ ਤੇ ਤੁਹਾਡੀ ਮਰਜ਼ੀ ਆ, ਤੁਹਾਡੀ ਚੀਜ਼ ਵਾ ਨਾਲੇ।
ਉਹ ਤੇ ਤੁਹਾਡੀ ਮਰਜ਼ੀ ਆ, ਇਹਨਾਂ ਦੋਵਾਂ ਭੈਣਾਂ ਦੇ ਨਾਂ ਤੇ ਆ।
ਹੋਰ।
ਇਹ ਦੋਵਾਂ ਭੈਣਾਂ ਨੇ ਵੇਚਣ ਨਾ ਵੇਚਣ, ਸਾਨੂੰ ਇਹਦੇ ਵਿੱਚ ਕੋਈ ਗੱਲ ਨਹੀਂ ਗੀ।
ਭਾਜੀ, ਨਾਲੇ ਮੈਂ ਕਿਹੜਾ ਬਦੋ ਬਦੀ ਲਿਖਾ ਲੈਣਾ?
ਮਵੇ ਦੇ ਸਮਝਾਉਂਦੇ ਹੁੰਦੇ ਆ।
ਨਾਲੇ ਮੈਂ ਕਿਹੜੀ ਬਗਾਨੀ ਆ? ਸ਼ਰੀਕ ਕਹਿਣੇ, ਮੈਂ ਕੋਈ ਸ਼ਰੀਕਾਂ ਵਾਲੇ ਕਰਕੇ ਨਹੀਂ ਵਿਖਾਈ, ਮੈਂ ਤਾਂ ਤੁਹਾਨੂੰ ਆਪਦੇ ਆਪਣੇ ਸਮਝਿਆ ਵਾ।
ਰਾਣੋ, ਸਮਝਿਆ ਵਾ ਨਾ, ਸਾਡਾ ਤੇ ਉੱਥੇ ਪਿੰਡ 'ਚ ਮੋਹ ਵਾ, ਸਾਡਾ ਬਹਿਣ ਖਲੋਣ ਦਾ ਥਾਂ ਵਾ। ਅਸੀਂ ਉੱਥੇ ਜਾ ਕੇ ਰੋਈਏ, ਖਪੀਏ, ਬਈਏ, ਜੋ ਮਰਜ਼ੀ ਕਹੀਏ, ਕਿਸੇ ਦੀ ਜ਼ਰੂਰਤ ਨਹੀਂ ਵੀ ਸਾਨੂੰ ਕੋਈ ਗੱਲ ਕਹਿ ਜੇ ਵੀ ਤੁਸੀਂ ਇੱਥੇ ਕਿਉਂ ਇਦਾਂ ਕਰਦੇ ਜੇ।
ਭੈਣ ਜੀ, ਕਿਉਂ ਰੋਣਾ ਵਾ? ਹੈ ਜ਼ਰੂਰੀ ਵੀ ਰੋਣ ਹੀ ਜਾਣਾ ਵਾ? ਉੱਥੇ ਜਾਓ, ਪੋਤਾ ਤੁਹਾਡਾ ਵਾ, ਨੂੰਹ ਤੁਹਾਡੀ ਆ, ਭਰਾ ਤੁਹਾਡਾ, ਭਰਜਾਈ ਮੈਂ ਤੁਹਾਡੀ ਆ, ਤੇ ਫੇਰ ਮੇਰੀ ਗੱਲ ਸੁਣ, ਤੁਹਾਨੂੰ ਹੁਣ ਰੋਣ ਦੀ ਕੀ ਲੋੜ ਜਦੋਂ ਅਸੀਂ ਕਹਿਣ ਵੀ ਜੀ ਸਦਕੇ ਆਓ, ਰਾਤ ਆਓ, ਦਿਨੇ ਆਓ।
ਰੋਣ ਆਉਂਦਾ। ਮਰਿਆ ਨਾ ਮਰਿਆ ਨਹੀਂ ਜਾਂਦਾ।
ਜਾਂ ਤਾਂ ਹੀ ਮੱਥੇ ਵੱਟ ਪਾਈਏ ਤਾਂ ਵਾ।
ਮਰਿਆ ਨਾ ਮਰਿਆ ਨਹੀਂ ਜਾਂਦਾ ਤੇ ਉਹਦਾ ਜੀਣ ਦਾ ਕੋਈ ਹੱਜ ਵੀ ਨਹੀਂਗਾ ਜਿਹਦਾ ਕੱਖ ਨਾ ਹੋਵੇ ਮਗਰ ਪਿੱਛੇ।
ਭੈਣ ਜੀ, ਸਭ ਕੁਛ ਹੈਗਾ ਜੇ ਤੁਸੀਂ ਮੰਨੋ ਤੇ।
ਦਵਿੰਦਰ, ਵਾਹਿਗੁਰੂ ਵਾਹਿਗੁਰੂ ਕਰ ਵੇ, ਮਾਲਕ ਨੇ ਸਾਨੂੰ ਧੀਆਂ ਪੁੱਤ ਦਿੱਤੇ ਆ, ਨਹੁੰ ਦਿੱਤੀ ਆ, ਆਗਿਆਕਾਰ ਆ, ਕੋਈ ਗੱਲ ਨਹੀਂ, ਹੋਰ ਕੀ, ਤੂੰ ਪਿੱਛੇ ਹੀ ਧਿਆਨ ਰੱਖੀ ਜਾਂਦੀ ਆ।
ਇਹ ਕੀ ਬਣ ਰਿਹਾ?
ਪਨੀਰ ਲੱਗੀ ਆ ਫਟਾਉਣ।
ਅੱਛਾ ਅੱਛਾ, ਚੱਲ ਵਧੀਆ ਵਾ, ਟੇਸਟ ਚੇਂਜ ਹੋ ਜਾਊਗਾ।
ਵਧੀਆ ਕੀ? ਅੱਛਾ ਜੀ।
ਹਾਂਜੀ।
ਮਾਮੀ ਆਈ ਆ, ਉਹਦੇ ਵਾਸਤੇ ਲੱਗੀ ਆ ਫਟਾਉਣ।
ਕਿਹੜੀ?
ਕਿਹੜੀ ਮਾਮੀ? ਰਾਣੋ ਮਾਮੀ ਕੇ?
ਲੈ ਅੱਜ ਮਾਮੀ ਰਾਣੋ ਨੂੰ ਕਿੱਦਾਂ ਚਾਅ ਆ ਗਿਆ ਇੱਧਰ ਦਾ, ਸਾਡੇ ਪਿੰਡ ਦਾ?
ਮੈਂ ਤੇ ਆਪ ਹੈਰਾਨ ਆ। ਅੱਗੋਂ ਨੀ ਪਿੱਛੋਂ ਨੀ ਮਾਮੀ ਕਦੀ ਨਹੀਂ ਆਈ। ਕੋਈ ਦਿਨ ਹੋਵੇ, ਵਿਹਾਰ ਹੋਵੇ, ਲੋਹੜੀ ਹੋਵੇ, ਰੱਖੜੀ ਹੋਵੇ, ਕਦੀ ਵੀ ਨਹੀਂ ਆਈ। ਤੇ ਹੁਣ ਵੇਲਾ।
ਕਦੋਂ ਦੀ ਆਈ ਹੈ?
ਹੋ ਹੀ ਗਿਆ ਪੌਣਾ ਕੁ ਘੰਟਾ।
ਚਾਹ ਪਾਣੀ ਪੀ ਲਿਆ ਵਾ?
ਚਾਹ ਪਾਣੀ ਪਿਆਲਤਾ ਵਾ। ਮੈਂ ਕਿਹਾ ਫਟਾਫਟ ਪਨੀਰ ਬਣਾ ਲੈਣੀ, ਲਾਗੇ ਮਸਰਾਂ ਦੀ ਦਾਲ ਧਰ ਦੇਣੀ ਤੇ ਫਿਰ ਰੋਟੀ ਖਵਾ ਕੇ ਘੱਲੂੰਗੀ। ਚੰਗੇ ਲੱਗੀ ਤਾਂ ਫਿਰ ਵੀ ਕਦੀ ਆਈ ਨਹੀਂ ਆ ਕਿਤੇ, ਆਈ ਆ ਦੋ ਹੀ ਸਾਲੀ।
ਆਹੋ। ਚੱਲ ਕੋਈ ਨਹੀਂ, ਮੈਂ ਮਿਲਦਾ ਵਾਂ।
ਮਿਲ ਲਓ।
ਚਲੋ ਭੈਣ ਜੀ, ਜੇ ਤੈਨੂੰ ਜ਼ਿਆਦਾ ਗੁੱਸਾ ਲੱਗ ਗਿਆ ਨਾ ਤੇ ਛੱਡੋ ਪਰੇ, ਮੈਂ ਨਹੀਂ ਮੁੜ ਕੇ ਪੁੱਛਦੀ ਭਾਜੀ।
ਉਹ ਚੱਲ ਅੱਛਾ, ਗੁੱਸਾ ਇਹਨੇ ਕੀ ਕਰਨਾ ਵਾ।
ਸਤਿ ਸ਼੍ਰੀ ਅਕਾਲ ਮਾਮੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਠੀਕ ਠਾਕ, ਤੁਸੀਂ ਸੁਣਾਓ?
ਹਾਂ ਠੀਕ ਆ। ਹੋਰ
ਆ ਜਾ Raghbir।
ਆਏ, ਹੋਰ ਸੁਣਾਓ?
ਕਿੱਦਾਂ ਕਾਰੋਬਾਰ ਦਾ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ ਵਾ?
ਹਾਂਜੀ।
ਚਲੋ ਠੀਕ ਹੀ ਚਾਹੀਦਾ ਵਾ। ਕਿਤੇ ਮਾਰ ਲਿਆ ਕਰ ਫੇਰਾ ਪਿੰਡ ਵੀ।
ਉਹ ਮਾਮੀ ਤੁਹਾਨੂੰ ਪਤਾ ਕੰਮ ਤਾਂ ਦੇ ਦਿਨ ਵਾ, ਟਾਈਮ ਹੀ ਨਹੀਂ ਲੱਗਦਾ।
ਅੱਛਾ, ਇੰਨਾ ਕੰਮ ਦਾ ਜ਼ੋਰ ਚੜ ਗਿਆ ਕਿਤੇ ਤੈਨੂੰ?
ਤੁਹਾਨੂੰ ਤਾਂ
ਉਹ ਤੁਹਾਨੂੰ ਪਤਾ ਉਹ ਨਵੇਂ ਝੋਨੇ ਲੱਗੇ ਆ ਤੇ ਕਈ ਨਹੀਂ ਗੋਡੇ ਲੱਥਦੀ, ਕਦੀ ਉਹ
ਪੱਠਾ ਰੱਸਾ ਵੀ ਪਾਉਣਾ, ਦੋ ਡੰਗਰ ਵੀ ਰੱਖੇ ਆ।
ਆ ਮੰਮੀ ਤੇਰੀ ਓਦਾਂ ਰੋਈ ਜਾਂਦੀ ਆ ਵੀ ਮੇਰੇ ਆਪਣੇ ਮਾਪੇ ਪੇਕੇ ਨਹੀਂ ਹੈਗੇ, ਤੇ ਜੇ ਅਸੀਂ ਮਿਲਦੇ ਆ ਤੁਹਾਨੂੰ ਤੇ ਤੁਸੀਂ ਤੁਹਾਡੇ ਟਾਈਮ ਨਹੀਂ ਹੈਗੇ, ਫੇਰ ਅਸੀਂ ਕੀ ਕਰੇ ਬੰਦਾ?
ਪੈਲੀ ਵੇਖ ਲੈ, ਕਦੀ ਉਹ ਵੇਖ।
ਨਹੀਂ, ਤੈਨੂੰ ਤੇਰੀ ਮਾਮੀ ਆਂਦੀ ਆ ਵੀ ਇਹ ਆ ਜਾਇਆ ਕਰ ਪਿੰਡ ਨੂੰ, ਫੇਰਾ ਮਾਰ ਜਾਇਆ ਕਰ।
ਉਹ ਨਹੀਂ।
ਫੇਰੇ ਤੇ ਸਾਡੇ ਮੁਕਾਉਣ ਡਈ ਆ ਸਗੋਂ ਸਾਰੇ ਜ਼ੋਰ ਨਾਲ ਹੀ।
ਕਿਉਂ, ਕੀ ਹੋ ਗਿਆ ਹੁਣ?
ਉਹ ਚੱਲ ਅੱਛਾ, ਕੋਈ ਗੱਲ ਨਹੀਂ, ਐਵੇਂ ਛੱਡ ਖੜਾ।
ਆਂਦੀ ਆਂਦੀ ਥਾਂ ਨਹੀਂ ਤੁਸੀਂ ਦੇਣਾ, ਸਾਨੂੰ ਦੇ ਦਿਓ।
ਚੱਲ ਮੈਂ ਓਦਾਂ ਹੀ ਪੁੱਛਿਆ ਯਾਰ ਵੀਰ, ਮਰਜ਼ੀ ਤੁਹਾਡੀ, ਮੈਂ ਕਿਹੜਾ ਖੋਹ ਕੇ ਲੈ ਜਾਣਾ ਵਾ।
ਉਹ ਨਹੀਂ ਨਹੀਂ ਮਾਮੀ, ਤੁਹਾਨੂੰ ਪਤਾ ਹੀ ਆ ਕਿ ਮੰਮੀ ਹੁਣਾਂ ਦੀਆਂ ਯਾਦਾਂ ਜੁੜੀਆਂ ਵਾ ਉੱਥੇ, ਥਾਂ ਤੂੰ ਕੀ ਵੇਚਣਾ ਵਾ।
ਚਲੋ ਕੋਈ ਗੱਲ ਨਹੀਂ, ਆਉਣ ਜਾਣ ਰਹਿਣ, ਮੈਂ ਤਾਂ ਨਹੀਂ ਉੱਥੇ ਭਾਵੇਂ ਰਹਿ ਪਣ, ਕੋਈ ਗੱਲ ਨਹੀਂ, ਫਿਰ ਕੀ ਹੋਇਆ?
ਇਹ ਆ ਕਿ ਜੇ ਤੁਸੀਂ ਵਰਤਣਾ ਵਾ ਨਾ ਜੀ ਸਦਕੇ ਵਰਤੀ ਜਾਓ, ਉੱਥੇ ਕਿਹੜੀ ਗੱਲ ਵਾ, ਸਫਾਈ ਸਫੂਈ ਕਰਾਓ ਤੇ
ਹਾਂ, ਇਹ ਗੱਲ ਹੈਗੀ ਆ, ਉਦਾਂ ਵਰਤਣਾ ਤੁਸੀਂ ਵਰਤੀ ਜਾਓ ਬੇਸ਼ੱਕ।
ਆਹ ਚਲੋ ਕੋਈ ਗੱਲ ਨਹੀਂ ਭਾਜੀ।
ਆਹੋ।
ਇਹ ਆ ਵੀ ਉਹ ਥਾਂ ਸਫਾਈ ਕਰਕੇ ਕੰਧਾਂ ਉੱਚੀਆਂ ਕਰ ਦਿੰਦੇ ਆ। ਤੁਸੀਂ ਜਿਹੜੀ ਗੱਡੀ ਗੁੱਡੀ ਲਾਉਣੀ ਆ ਲਾ ਲਿਆ ਕਰੋ, ਚਾਬੀ ਆਪਣੇ ਕੋਲ ਰੱਖ ਲਓ, ਵਰਤੋ ਜਿੰਨਾ ਚਿਰ ਵਰਤਣਾ ਵਰਤੀ ਜਾਓ, ਪਰ ਇਹ ਦੇਣਾ
ਹਾਂਜੀ ਹਾਂਜੀ। ਹਾਂ
ਆਹ ਗੇਟ ਉੱਥੇ ਲੱਗਾ ਵਾ।
ਨਹੀਂ ਗਾ, ਦੇਣੀ ਨਹੀਂ ਦੇਣੀ।
ਆਹ ਤੇ ਚੱਲ ਜਿਹੜੀ ਆਹ ਗੱਲ ਤੁਸੀਂ ਕੀਤੀ ਆ, ਮੁੰਡੇ ਨੇ ਸਿਆਣੀ ਗੱਲ ਕੀਤੀ, ਤੁਸੀਂ ਕੀਤੀ, ਇਹੋ ਭੈਣ ਜੀ ਕਹਿ ਦਿੰਦੀ ਤੇ ਫਿਰ ਕੀ ਸੀ?
ਆਹ ਵੀ ਡੈਡੀ ਦੇ ਸਨ ਘਾਹ ਘੂ ਬੜਾ ਵਾ, ਕੰਧਾਂ ਢੱਠੀਆਂ ਵਾ।
ਨਹੀਂ ਤੇ ਓਦਾਂ ਹੀ ਤੂੰ ਵੀ ਕਹਿ ਦਿੰਦੀ ਹੋ ਵੀ ਭੈਣ ਜੀ ਏਦਾਂ ਕਰਕੇ ਅਸੀਂ ਆਉਣਾ ਵਾ, ਤੇਰੇ ਵੀਰ ਨੇ ਗੱਡੀ ਲੈਣੀ ਆ ਤੇ ਉੱਥੇ ਡੱਕ ਲਿਆ ਕਰੀਏ। ਉਹ ਤੇ ਹੋਈ ਨਾ ਗੱਲ ਹੋਰ। ਤੇ ਜਿੱਦਾਂ ਤੂੰ ਆਣ ਕੇ ਠਾਹ ਸੋਟਾ ਮਾਰਿਆ, ਮੇਰਾ ਤੇ ਢਿੱਡ ਵਲੂੰਧਰਿਆ ਗਿਆ ਉਦੋਂ ਹੀ।
ਚੱਲ ਭੈਣ ਜੀ, ਮੇਰਾ ਤਾਂ ਇਰਾਦਾ ਚੱਲ ਤੁਸੀਂ ਇਹਨੂੰ।
ਉਹ ਚੱਲ ਅੱਛਾ, ਤੇਰੇ ਸਿਰ ਤੇ ਨਹੀਂ ਡਾਂਗ ਮਾਰਤੀ, ਰੌਲਾ ਪਾਈ ਜਾਂਦੀ ਆ, ਬਸ ਕਰ।
ਉਹ ਚਲੋ ਕੋਈ ਗੱਲ ਨਹੀਂ, ਤੁਸੀਂ ਹੋਰ ਗੱਲਾਂ ਕਰੋ।
ਹਾਂ।
ਹੋਰ ਮਾਮੀ, ਮਾਮਾ ਜੀ ਦੀ ਸੁਣਾਓ?
ਉਹ ਮਹਾ ਮਹਾ ਕਿਤੇ ਆਈ ਆ ਤੇ ਤੂੰ।
ਹਾਂ ਠੀਕ ਠਾਕ ਵਾ।
ਕਦੋਂ ਕੁ ਆਉਣਾ ਬਾਹਰੋਂ ਉਹਨਾਂ ਨੇ?
ਹਜੇ ਤਾਂ ਕੋਈ ਪਤਾ ਨਹੀਂ ਕਦੋਂ ਆਉਣਾ ਨਾ।
ਵੇਖੇ ਕਿਤੇ ਮਾਮੇ ਨੇ ਮਾਮੀ ਤੇ ਰੱਖ ਲਈ ਬਾਹਰ।
ਚੱਲ ਕੋਈ ਗੱਲ ਨੀ, ਰੱਖ ਲੂਗਾ ਤੇ ਚਾਹ ਦਾ ਵੀ ਚੰਗਾ।
ਹੈਂ? ਮਾਮਾ ਨੇ ਧਿਆਨ ਨਹੀਂ ਕਰਦਾ ਪਿੰਡ ਵੱਲ।
ਰੱਖ ਲੂ ਸਗੋਂ ਚੰਗਾ ਵਾ ਕਿ ਅੱਗ ਪੱਤੀ ਜੀ ਨੂੰ ਕੀ ਕਰਨਾ
ਹਾਂ
ਲੈ।
ਉਹਨੇ।
ਪਤੀ ਵੀ ਏਦਾਂ ਕਰਨਗੇ, ਨਾਲੇ ਭੈਣ ਦੇ ਪਸੰਦ ਨਹੀਂ ਕੀ ਤੇ ਬਾਹਰ ਕੱਢ ਦੇਣਗੇ, ਨਹੀਂ ਹੋਰ ਲੈ ਆਉਣਗੇ।
ਆਹੋ। ਆਹੋ।
ਉਹ ਨਹੀਂ ਨਹੀਂ, ਓਦਾਂ ਹੱਸਣ ਕੋਈ ਨਹੀਂ, ਕੋਈ ਨੀ।
ਕੋਈ ਗੱਲ ਨੀ ਭਾਜੀ, ਇਹ ਤਾਂ ਹੱਸ ਖੇਡਣ ਦੀਆਂ ਗੱਲਾਂ ਵਾ।
ਨਹੀਂ। ਉਹ
ਚੱਲ ਚੰਗਾ, ਇਹ ਤੇ ਗੱਲ ਹੈਗੀ ਆ।
ਲਵ ਨੇ ਵੀ ਆਉਣਾ ਨਾਲ ਕਿ ਨਹੀਂ?
ਵੇਖੋ ਅਜੇ।
ਠੀਕ।
ਅਜੇ ਠਹਿਰ ਕੇ ਹੀ ਆਉਣਗੇ।
ਅੱਛਾ ਅੱਛਾ, ਚਲੋ।
ਅਜੇ ਹੁਣੇ ਹੀ ਆਂਦੀ ਵੀ ਉਹਨੇ ਆਉਣਾ ਤੇ ਅਸੀਂ ਗੱਡੀ ਲੈਣੀ, ਤੇ ਹੁਣੇ ਹੀ ਦੂਜੇ ਪਾਸੇ ਹੋ ਗਈ ਆ।
ਨਹੀਂ ਚਲੋ ਆ ਹੀ ਨਹੀਂ ਜਾਣਾ ਫਿਰ ਚਲੋ।
ਤੇ ਸਲਾਹ ਕਰ ਲਈਦੀ ਹੁੰਦੀ ਆ। ਇਹਦਾ ਇਰਾਦਾ ਸੀ ਵੀ ਏਦਾਂ ਆਖੂਗੀ ਉਹਨੇ ਆਉਣਾ ਤੇ ਅਸੀਂ ਗੱਡੀ ਲੈਣੀ, ਵੀ ਭੈਣ ਛੇਤੀ ਥਾਂ ਲਿਖਦੇ ਸਾਨੂੰ। ਤੇ ਜੇ ਹੁਣ ਮੈਂ ਆਖਿਆ ਨਹੀਂ ਦੇਣਾ, ਜੇ
ਉਹ ਬੱਸ ਕਰ, ਗੱਲ ਵੀ ਛੱਡ ਦੇ।
ਉਹ ਮੰਮੀ ਛੱਡੋ ਗੱਲਾਂ।
ਮੈਂ ਆਖਿਆ ਹੁਣ ਵੀ ਨਹੀਂ ਆਪਾਂ ਉਹ ਨਹੀਂ ਥਾਂ ਵੇਚਣਾ, ਤੇ ਹੁਣ ਆਂਦੀ ਪਤਾ ਨਹੀਂ ਕਦੋਂ ਆਉਣਾ।
ਮੈਨੂੰ ਮਾਮੀ ਪੱਕਾ ਦੱਸ ਮਾਮੇ ਨੇ ਆਉਣਾ ਕਿੱਦਣ ਵਾ, ਮੈਂ ਕੋਈ ਸਮਾਨ ਮੰਗਵਾਉਣਾ ਵਾ।
ਕੀ ਪਤਾ ਦਿਹਾੜੀ ਡੰਗ ਤੱਕ ਹੀ ਆ ਜੇ, ਦੱਸ ਕੇ ਥੋੜੀ ਆਉਂਦਾ।
ਲੈ।
ਚੱਲ ਮੈਂ ਰਾਤ ਨੂੰ ਫੋਨ ਲਾਉਣਾ ਅੱਜ ਫਿਰ ਮਾਮੇ ਨੂੰ।
ਤੁਸੀਂ ਆਪੇ
Raghbir Baljit ਕਹਿਣਾ ਲੈ ਜਾਂਦੀ ਭਾਂਡੇ ਉਹ ਪਰੇ।
ਉਹ ਡਈ ਸਬਜ਼ੀ ਬਣਾਉਣ।
ਅੱਛਾ ਜਾ।
ਪਨੀਰ ਲਈ ਫੜਾਉਣ, ਮੈਂ ਰੱਖ ਆਉਣਾ ਕੋਈ ਨੀ।
ਅੱਛਾ ਅੱਛਾ।
ਹਾਂ।
ਚੱਲ ਫਿਰ ਭੈਣ ਜੀ, ਮੈਂ ਜਾਣੀ ਆ, ਨਹੀਂ ਤੇ ਫਿਰ।
ਨਹੀਂ ਜਾਣਾ।
ਉਹ ਮਾਮੀ ਬਹਿ ਜਾ।
ਨਾ, ਰੋਟੀ ਖਾ ਕੇ।
ਹਜੇ ਪਨੀਰ
ਰੋਟੀ ਨਹੀਂ ਖਾਣੀ। ਕੋਈ ਗੱਲ ਨਹੀਂ, ਰੋਟੀ ਤਾਂ ਖਾ ਕੇ ਆਈ ਹਾਂ।
ਨਹੀਂ ਨਹੀਂ,
ਚੱਲ ਕੋਈ ਨਹੀਂ, ਰੋਟੀ ਪਾਣੀ ਖਾਓ, ਬਹੋ ਖਲੋ, ਪਰ ਇਹ ਆ ਵੀ ਅੱਜ ਗੱਲ ਕਰਤੀ ਆ ਮੇਰੀ ਭੈਣ, ਮੁੜ ਕੇ ਨਾ ਏਦਾਂ ਦੀ ਗੱਲ ਕਰੀ, ਚੰਗਾ?
ਮੰਮੀ, ਐਡੀ ਕਾਹਦੀ ਕਾਹਲੀ ਪਈ ਆ ਜਾਣ ਦੀ, ਜਿਹੜਾ ਇਸ ਵੇਲੇ ਐਮਰਜੈਂਸੀ ਸੱਦਿਆ ਮਾਸੀ ਨੇ?
ਨਹੀਂ, ਮੈਨੂੰ ਕੀ ਪਤਾ ਵਾ, ਫੋਨ ਕਰਕੇ ਇਹੋ ਗੱਲ ਕਹਿਣ ਡਈ ਵੀ ਛੇਤੀ ਆ ਜਾ। ਮੈਂ ਕਿਹਾ ਮੈਨੂੰ ਗੱਲ ਦੱਸ, ਗੱਲ ਕੀ ਆ? ਗੱਲ ਕੋਈ ਦੱਸਦੀ ਨਹੀਂ ਤੇ ਰੋਈ ਜਾਂਦੀ ਆ, ਇੱਕੋ ਗੱਲ ਕਰੀ ਜਾਂਦੀ ਉਹ, ਜੇ ਮੇਰੀ ਭੈਣ ਵਾ ਤੇ ਛੇਤੀ ਆ ਜਾ, ਤੇ ਜੇ ਨਹੀਂ ਆਉਣਾ ਤੇ ਤੇਰੀ ਮਰਜ਼ੀ।
ਤੇ ਮਾਸੀ ਨੂੰ ਕਹਿਣਾ ਸੀ ਹੁਣ ਇਸ ਵੇਲੇ ਆਉਂਗੀ ਤੇ ਮੈਂ ਕਿਹੜੇ ਪਾਸੇ ਲੱਗਣਾ ਵਾ? ਨਾ ਕੋਈ ਬੱਸ ਮਿਲੇ ਨਾ ਕੁਝ ਹੋਰ, ਤੇ ਸਵੇਰੇ ਸਵਖਤੇ ਚੱਲ ਜਾਂਦੇ, ਵਿੱਚ ਰਹਿ ਤੇ ਇੱਕ ਰਾਤ ਹੀ ਸੀ।
ਤੇ ਹੁਣ ਰਾਤ ਹੀ ਰਹਿਣਾ ਪੈਣਾ ਵਾ, ਹੁਣ ਇਹ ਵੇਲੇ ਜਾ ਕੇ ਆਉਣਾ ਮੈਂ ਕਿਹੜੇ ਵੇਲੇ ਆ? ਹੁਣ ਮੈਨੂੰ ਕੀ ਪਤਾ ਉੱਥੇ ਕੀ ਗੱਲ ਹੋਈ ਤੇ ਕੀ ਨਹੀਂ ਹੋਈ।
ਤੇ ਮੰਮੀ, ਕਿਤੇ ਦੀਦੀ ਨਾਲ ਲੜ ਪਈ ਹੋਵੇ।
ਨਾ ਨਾ, ਉਹਦੀ ਤੇ ਨੂੰਹ ਉਹ ਬੜੀ ਚੰਗੀ ਆ ਤੇ ਕਦੀ ਉੱਚੀ ਆਵਾਜ਼ ਨਹੀਂ ਉਹਨੇ ਕੀਤੀ। ਉਹਦੇ ਕਿਤੇ ਨੂੰਹ ਦੀਆਂ ਇੰਨੀਆਂ ਸਿਫਤਾਂ ਕਰਦੀ ਆ। ਉਹ ਜਿਹੜਾ ਮੇਰਾ ਭਣਵਈਆ ਹੀ ਉਹ ਨਾ, ਉਹਦਾ ਪਤਾ ਨਹੀਂ ਉਹ ਭਾਵੇਂ ਲੜ ਪਿਆ ਹੋਵੇ।
ਓਦਾਂ ਮੰਮੀ, ਜਿੱਦਣ ਮਾਸੀ ਆਈ ਸੀ ਉਦਣ ਵੀ ਮਾਸੀ ਦਾ ਮੂੰਹ ਮੁਰਝਾਇਆ ਮੁਰਝਾਇਆ ਸੀ, ਖੁਸ਼ ਜੀ ਨਹੀਂ ਸੀ ਲੱਗਦੀ। ਤੇ ਰਹੀ ਗੱਲ ਮਾਸੜ ਦੀ, ਮੈਨੂੰ ਨਹੀਂ ਲੱਗਦਾ ਵੀ ਮਾਸੜ ਵੀ ਲੜੇ ਹੋਣਗੇ। ਚਲੋ ਮਾੜੀ ਮੋਟੀ ਤੇ ਦੋਵਾਂ ਜੀਆਂ ਤੇ ਸੌ ਗੱਲਬਾਤ ਹੋ ਜਾਂਦੀ ਹੈ, ਪਰ ਏਦਾਂ ਤਾਂ ਮਾਸੀ ਨੇ ਅੱਗੇ ਕਦੀ ਨਹੀਂ ਕੀਤਾ।
ਨਾ। ਨਹੀਂ ਨਹੀਂ, ਜਵਾਨੀ ਦੇ ਵਿੱਚ ਉਹ ਬੜਾ ਅੰਤਰਵਾਦੀਆਂ ਦਾ ਪੁੱਟਿਆ ਸੀ, ਬਹੁਤ ਲੜਾਈਆਂ ਕਰਦਾ ਰਿਹਾ, ਹੁਣ ਹੀ ਉਹ ਸ਼ਰੀਫ ਬਣਿਆ ਈ ਉਹ। ਤੇ ਹੁਣ ਜੇ ਆਖਿਆ ਦੱਸ ਛੱਡ ਤੇ ਦੱਸਦੀ ਵੀ ਕੁਛ ਨਹੀਂ। ਹੁਣ ਮੈਂ ਤਾਂ ਚੱਲੀ ਓ, ਤੇ ਹੁਣ ਤੂੰ ਮਗਰੋਂ ਘਰ ਦਾ ਖਿਆਲ ਰੱਖੀ, ਧਿਆਨ ਨਾਲ ਰਹੀਂ, ਚੰਗਾ?
ਕੋਈ ਨਹੀਂ ਮੰਮੀ, ਖਿਆਲ ਤਾਂ ਰੱਖੂੰਗੀ, ਪਰ ਮੈਨੂੰ ਤੇ ਆਪ ਟੈਨਸ਼ਨ ਜੀ ਹੋ ਗਈ ਆ ਵੀ ਮਾਸੀ ਨੇ ਇੰਨਾ ਜ਼ਰੂਰੀ ਤੁਹਾਨੂੰ ਕਿਉਂ ਸੱਦਿਆ ਵਾ? ਜਿੰਨਾ ਚਿਰ ਗੱਲ ਨਹੀਂ ਪਤਾ ਲੱਗਦੀ ਓਨਾ ਚਿਰ ਤੇ ਹੋਰ ਤਰ੍ਹਾਂ ਹੁੰਦੀ ਰਹਿਣੀ ਆ ਨਾ।
ਕੀ ਪਤਾ। ਕੀ ਪਤਾ, ਮੈਨੂੰ ਤੇ ਆਪ ਇਹੋ ਟੈਨਸ਼ਨ ਪਈ ਆ ਵੀ ਕੀ ਉੱਥੇ ਗੱਲ ਹੋਈ ਆ, ਕੀ ਨਹੀਂ ਹੋਈ, ਜਿਹੜਾ ਏਡਾ ਐਮਰਜੈਂਸੀ ਮੈਨੂੰ ਸੱਦਣ ਡਈ ਆ ਪੈਰ ਤੇ ਹੀ।
ਹੁਣ ਜਾ ਕੇ ਨਾ ਤੇ ਮੈਨੂੰ ਫੋਨ ਕਰਕੇ ਦੱਸ ਦਿਓ, ਨਹੀਂ ਤੇ ਮੇਰਾ ਧਿਆਨ ਉੱਥੇ ਹੀ ਲੱਗਾ ਰਹਿਣਾ ਤੇ ਮੈਂ।
ਨਹੀਂ, ਮੈਂ ਤੈਨੂੰ ਜਾਂਦੇ ਫੋਨ ਲਾਵਾਂਗੀ, ਤੇ ਤੂੰ ਹੁਣ ਖਿਆਲ ਰੱਖੀ ਘਰ ਦਾ, ਮੈਨੂੰ ਜਾਣ ਦੇ। ਜੇ ਗੱਲਾਂ ਹੀ ਕਰਦੇ ਰਹੇ ਤੇ ਟਾਈਮ ਲੰਘ ਜਾਣਾ ਮੇਰਾ। ਜੇ ਮੈਨੂੰ ਕੋਈ ਚੀਜ਼ ਹੀ ਨਾ ਮਿਲੀ ਤੇ ਫੇਰ ਮੈਂ ਕੀ ਕਰੂੰਗੀ?
ਚਲੋ ਠੀਕ ਆ ਮੰਮੀ।
ਆਹੋ, ਚੰਗਾ, ਠੀਕ ਆ।
ਹਾਏ ਹਾਏ, ਕੀ ਏਦਾਂ ਦੀ ਗੱਲ ਹੋ ਗਈ ਹੋਊਗੀ ਜਿਹੜਾ ਮਾਸੀ ਨੇ ਐਮਰਜੈਂਸੀ ਸੱਦ ਲਿਆ ਵਾ? ਹੁਣ ਤੇ ਜਾ ਕੇ ਹੀ ਪਤਾ ਲੱਗਣਾ ਵਾ। ਮੈਨੂੰ ਤੇ ਆਪ ਟੈਨਸ਼ਨ ਜੀ ਪੈ ਗਈ ਆ ਵੀ ਕੀ ਗੱਲ ਹੋ ਗਈ ਆ।
ਮੈਂ ਵੀ ਸਵੇਰ ਦੇ ਰਵਿੰਦਰ ਨੂੰ ਕਿੰਨੇ ਫੋਨ ਕੀਤੇ ਆ ਕਿ ਤੂੰ ਆ ਜਾ ਗਾਂਹ। ਹੁਣ ਅਗਲੀ ਚਲ ਗਈ ਆ ਤੇ ਉਹਦੇ ਹੁੰਦਿਆਂ ਆਉਂਦੀ, ਸਗੋਂ ਉਹਦਾ ਮੂੰਹ ਭੰਨਦੀ ਤੇ ਪਤਾ ਲੱਗ ਜਾਂਦਾ ਅਗਲੀ ਨੂੰ ਵੀ ਦੋਵਾਂ ਭੈਣਾਂ ਦੀ ਰਹਿ ਵਾ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ ਰਵਿੰਦਰ, ਠੀਕ ਠਾਕ?
ਮੈਂ ਤਾਂ ਠੀਕ ਠਾਕ ਆ, ਤੂੰ ਸੁਣਾ ਭੈਣ ਕੀ ਹਾਲ ਆ?
ਬਹਿ ਜਾ।
ਇੰਨੀ ਐਮਰਜੈਂਸੀ ਫੋਨ ਕੀਤਾ ਕਿਤੇ ਮੈਨੂੰ ਤਾਂ ਟੈਨਸ਼ਨ ਹੀ ਪੈ ਗਈ ਵੀ ਕੀ ਗੱਲ ਵਾ।
ਕੋਈ ਨਹੀਂ ਬਾਊ, ਟੈਨਸ਼ਨ ਨਹੀਂ ਲਈਦੀ ਹੁੰਦੀ। ਫੋਨ ਤੇ ਚੱਲ ਮੈਂ ਕਰ ਹੀ ਦਿੱਤਾ ਸੀ, ਕੋਈ ਗੱਲ ਨਹੀਂ।
ਪਰ ਕੋਈ ਗੱਲ ਤੇ ਤੁਸੀਂ ਮੈਨੂੰ ਦੱਸ ਦਿੰਦੇ ਵੀ ਕੀ ਗੱਲ ਵਾ।
ਮੈਂ ਤੈਨੂੰ ਆਖਿਆ ਵੀ ਆ, ਇਹੋ ਹੀ ਤੈਨੂੰ ਮੈਂ ਕਹਿਣਾ ਸੀ, ਹੋਰ ਕੀ ਆਖਣਾ ਸੀ। ਬਲਜੀਤ, ਪਾਣੀ ਲਿਆ ਮਾਸੀ ਆਪਣੀ ਲਈ।
ਠੀਕ ਠਾਕ ਆ ਸਾਰੇ ਘਰ?
ਹਾਂ, ਸਾਰੇ ਠੀਕ ਠਾਕ ਆ। ਪਾਣੀ ਧਾਣੀ ਪੀ, ਤਾਂ ਹੋ ਕੇ ਬਹਿ, ਤਾਂ ਹੋ ਜਾ।
ਬੜਾ ਹੀ ਮੈਨੂੰ ਤੇ ਸੱਚੀ ਫਿਕਰ ਲੱਗਾ, ਮੈਂ ਆਖਾਂ ਪਤਾ ਨਹੀਂ ਕੀ ਗੱਲ ਆ ਜਿਹੜੇ ਇੰਨੇ ਫੋਨ ਆਉਣ ਡਏ ਆ ਤੇ ਮੇਰੀ ਭੈਣ ਮੈਨੂੰ ਗੱਲ ਕੋਈ ਦੱਸਦੀ ਨੀ ਗੀ।
ਨਹੀਂ, ਕੋਈ ਗੱਲ ਨਹੀਂ। ਨਹੀਂ ਨਹੀਂ, ਕੋਈ ਗੱਲ ਨਹੀਂ ਗੀ। ਸ਼ੇਰੇ ਦਾ ਆਇਆ ਫੋਨ? ਠੀਕ ਠਾਕ ਰਾਜਵਿੰਦਰ?
ਹਾਂਜੀ, ਠੀਕ ਠਾਕ, ਸਾਰੇ ਠੀਕ ਵਾ।
ਤੇ ਲੈ ਆਉਂਦੀ ਉਹਨਾਂ ਨੂੰ ਨਾਲ ਰਾਜਵਿੰਦਰ ਨੂੰ।
ਭੈਣ, ਇਸ ਵੇਲੇ ਉਹਨਾਂ ਨੂੰ ਮੈਂ ਕਿੱਥੋਂ ਲੈ ਕੇ ਆਉਣਾ ਸੀ, ਤੁਹਾਨੂੰ ਪਤਾ ਵਾ ਘਰ ਵੀ ਨੀਗਾ ਸਰਦਾ ਸਾਰਿਆਂ ਦੇ ਆਇਆ।
ਰਾਤ ਰਹਿ ਪੈਣਾ ਸੀ, ਹੁਣ ਜਾਣਾ ਵੀ ਕਿੱਥੇ ਆ ਨਾਲੇ।
ਨਹੀਂ, ਹੁਣ ਮੈਂ ਕਿੱਥੇ ਜਾਣਾ, ਮੈਂ ਤਾਂ ਹੁਣ ਰਾਤ ਹੀ ਰਹੂੰਗੀ, ਹੁਣ ਤੇ ਤੁਹਾਨੂੰ ਪਤਾ ਟਾਈਮ ਹੀ ਨੀਗਾ।
ਆਹੋ। ਹਾਂ, ਨਹੀਂ ਕੋਈ ਨਹੀਂ, ਪਾਣੀ ਧਾਣੀ ਪੀ ਤੇ ਕਰਦੇ ਆ ਗੱਲਾਂ ਬਾਤਾਂ ਕੇ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਬਲਜੀਤ?
ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ।
ਆ ਲਓ ਪਾਣੀ।
ਮੈਂ ਵੀ ਪੀ ਲਾਂ।
ਪੀ ਲਓ ਪੀ ਲਓ। ਮੈਂ ਤਾਂ ਆਖਿਆ ਮੈਨੂੰ ਦੁਬਾਰਾ ਨਾ ਜਾਣਾ ਪਵੇ ਅੰਦਰ, ਤਾਂ ਕਰਕੇ ਲੈ ਆਈ ਸੀ। ਹੋਰ ਮਾਸੀ ਜੀ, ਪਰਿਵਾਰ ਠੀਕ ਠਾਕ ਆ, ਸਭ ਵਧੀਆ? ਮੰਮੀ ਨੇ ਵੇਲਾ ਪੈਰ ਤੇ ਫੋਨ ਕਰਤਾ ਤੁਹਾਨੂੰ।
ਵਧੀਆ, ਰਾਜੀ ਬਾਜੀ।
ਮੈਂ ਤਾਂ ਕਿਹਾ ਸੀ ਵੀ ਰੁਕ ਜਾਓ, ਫੋਨ ਕਰ ਲਾਂਗੇ ਅਗਲੇ ਦਿਨ, ਪਰ ਮੰਮੀ ਵੀ ਬਸ ਰਿਹਾ ਹੀ ਨਹੀਂ ਗਿਆ ਇਹਨਾਂ ਕੋਲ।
ਨਾ, ਮੈਨੂੰ ਤੇ ਬੜੀ ਟੈਨਸ਼ਨ ਹੈ। ਰਾਜਵਿੰਦਰ ਸਗੋਂ ਮੇਰੇ ਨਾਲ ਹੱਸਣ ਡਈ ਸੀ, ਕਹਿੰਦੀ ਮੰਮੀ ਕਿਤੇ ਦੀਦੀ ਤੇ ਨਹੀਂ ਲੜ ਪਈ ਮਾਸੀ ਨਾਲ, ਜਿਹੜਾ ਇੰਨੀ ਛੇਤੀ ਫੋਨ ਆ ਗਿਆ ਪੈਰ ਤੇ ਹੀ। ਮੈਂ ਕਿਹਾ ਨਾ ਨਾ, ਉਹ ਤੇ ਕਦੀ ਮੈਂ ਲੜ ਹੀ ਨਹੀਂ ਸਕਦੀ ਮੇਰੀ ਭੈਣ ਨਾਲ, ਤੇ ਬੜੀ ਚੰਗੀ ਕੁੜੀ ਆ ਉਹ ਤੇ।
ਨਹੀਂ ਨਹੀਂ,
ਆ ਜਾਓ ਅੰਦਰ ਬਈਏ ਹਰਵਿੰਦਰ।
ਆ ਜਾਓ, ਮੈਂ ਚਾਹ ਬਣਾਉਣੀ ਆ।
ਭੈਣ, ਤੂੰ ਪਹਿਲਾਂ ਮੈਨੂੰ ਗੱਲ ਦੱਸ ਵੀ ਗੱਲ ਕੀ ਆ।
ਕੋਈ ਗੱਲ ਨਹੀਂ ਆ, ਗੱਲ ਹੈ ਵੀ ਕੁਛ ਨਹੀਂ ਗੀ ਤੇ ਗੱਲ ਹੈ ਵੀ ਬੜੀ ਆ, ਤੇ ਆ ਜਾ ਅੰਦਰ।
ਹੋਰ ਗੱਲਾਂ ਬਾਅਦ ਚ, ਪਹਿਲਾਂ ਤੂੰ ਮੈਨੂੰ ਹੁਣ ਗੱਲ ਦੱਸ ਵੀ ਗੱਲ ਕੀ ਆ।
ਫਿਕਰ ਨਾ ਕਰੀ, ਓਦਾਂ ਆਈ ਹੀ ਰਾਣੋ ਅੱਜ।
ਅੱਛਾ, ਕੀ ਆਂਦੀ?
ਦਿਨ ਚੜ੍ਹਦੇ ਨਾਲ ਹੀ ਆ ਗਈ ਸਵਖਤੇ ਹੀ, ਕਿਤੇ ਫੋਨ ਨਹੀਂ ਕੀਤਾ ਕੋਈ ਕੁਛ ਨਹੀਂ। ਆਂਦੀ ਮੈਂ ਆਈ ਆ, ਰਖੜੀ ਨੇੜੇ ਆਉਣ ਡਈ ਆ, ਤੁਹਾਡੇ ਵੀਰ ਨੇ ਆਉਣਾ ਵਾ, ਤੇ ਮੈਂ ਆਖਿਆ ਮੈਂ ਹੋ ਕੇ ਆਵਾਂ ਤੇ ਤੁਸੀਂ ਵੀ ਆਇਓ ਸਾਡੇ ਪਿੰਡ, ਨਾਲੇ ਤੁਸੀਂ ਦੁਕਾਨ ਲਈ ਵਧਾਈ ਹੋਵੇ। ਮੈਂ ਕਿਹਾ ਚਲੋ ਸ਼ੁਕਰ ਆ। ਚਾਹ ਪੀਣ ਡੈ ਪਏ ਆ, ਚਾਹ ਪੀਂਦੀ ਨੂੰ ਪਤਾ ਨਹੀਂ ਕੀ ਤਰੰਗ ਪਿਆ।
ਹੂੰ।
ਆਂਦੀ ਆ, ਭੈਣ ਜੀ ਇੱਕ ਗੱਲ ਕਰਾਂ? ਮੈਂ ਕਿਹਾ ਦੱਸ। ਆਂਦੀ ਘਰ ਵਾਲਾ ਜਿਹੜਾ ਥਾਂ ਵਾ ਨਾ ਸਾਨੂੰ ਦੇ ਦਿਓ।
ਤੇ ਭੈਣ, ਤੇਰੇ ਕੋਲ ਉਹਦਾ ਮੂੰਹ ਨਾ ਭੰਨਿਆ ਗਿਆ? ਤੂੰ ਉਹਨੂੰ ਕਹਿਣਾ ਕਿਉਂ ਅਸੀਂ ਤੈਨੂੰ ਥਾਂ ਦੇ ਦਈਏ, ਸਾਡੇ ਮਾਂ ਪਿਓ ਦੀ ਜਾਇਦਾਦ ਵਾ, ਸਾਡੀਆਂ ਉਹ ਯਾਦਾਂ ਵਾ, ਅਸੀਂ ਜਦੋਂ ਜਾਂਦੇ ਆ ਤੇ ਠੰਡ ਪੈ ਜਾਂਦੀ ਜਦੋਂ ਬੂਹਾ ਖੋਲ ਕੇ ਬਹੀਦਾ ਆ।
ਹੋਰ ਪੈਂਦੀ ਆ। ਆਖਿਆ ਤੇ ਮੈਂ ਬਥੇਰਾ ਕੁਛ, ਤਾਂ ਹੀ ਤੇ ਮੈਂ ਤੈਨੂੰ ਫੋਨ ਲਾਉਣ ਡਈ ਹਾਂ ਵੀ ਉਹਦੇ ਹੁੰਦਿਆਂ ਹੁੰਦਿਆਂ ਆਵੇ ਤੇ ਸਗੋਂ ਵਾਕਿਆ ਦੇ ਮੂੰਹ ਤੇ ਗੱਲਾਂ ਕਰਦੀਆਂ ਤੇ ਇਹਨੂੰ ਸੋਝੀ ਆ ਜਾਂਦੀ ਵੀ ਮੂੰਹ ਚੋਂ ਗੱਲ ਕੱਢੀ ਦੀ ਕਿੱਦਾਂ ਵਾ।
ਇਹ ਤੇ ਭਾਲਦੀਆਂ ਹੋਣੀਆਂ ਵਾ, ਉਹ ਦੂਜੀ ਵੀ ਚਾਹੁੰਦੀ ਹੋਣੀ ਆ।
ਅੱਜ ਇਹ ਕਹਿਣ ਡਈ ਆ, ਮੁੜ ਕੇ ਉਹ ਕਹਿਣ ਡੈ ਪਊਗੀ।
ਆਹੋ, ਉਹ ਵੀ ਸਿਰੀ ਕੱਢ ਲੂਗੀ ਆਣ ਕੇ ਕਿ
ਇਹ ਤੇ ਇਹੋ ਭਾਲਦੀਆਂ ਹੋਣੀਆਂ ਈ ਓ ਵੀ ਕਿਹੜਾ ਵੇਲਾ ਹੋਏ ਤਾਂ ਘਰ ਵਾਲਾ ਥਾਂ ਇਹਨਾਂ ਕੋਲ ਲਈਏ ਤੇ ਇਹਨਾਂ ਦਾ ਇੱਥੇ ਆਉਣਾ ਜਾਣਾ ਹੀ ਮੁੱਕ ਜੇ।
ਲਈਏ ਮੁੱਕ ਜੇ। ਤੇ ਸਾਡਾ ਆਪਣਾ ਘਰ ਵਾ, ਕੀ ਕਹਿੰਦੇ ਆਪਣਾ ਹੀ ਘਰ ਤੇ ਹੱਗ ਹੱਗ ਭਰ ਅਸੀਂ ਬਈਏ ਖਲੋਈਏ ਜੋ ਮਰਜ਼ੀ ਕਰੀਏ। ਆਂਦੀ ਗੱਡੀ ਲੈਣੀ ਆ, ਦੱਸ ਸਾਡੇ ਘਰ ਵਾਸਤੇ ਗੱਡੀ ਲੈਣੀ ਤੇ ਵੀ ਅਸੀਂ ਆ ਤੁਹਾਡਾ ਘਰ ਵੇਚੋਗੇ ਤੁਸੀਂ ਤੇ ਅਸੀਂ ਖਰੀਦਾਂਗੇ।
ਭੈਣ, ਜਿੰਨਾ ਚਿਰ ਅਸੀਂ ਦੋਵੇਂ ਭੈਣਾਂ ਜੀਂਦੀਆਂ ਵਾ ਨਾ, ਅਸੀਂ ਨਹੀਂ ਉਹ ਥਾਂ ਵੇਚਣਾ ਤੇ ਨਾ ਹੀ ਨਾ ਕਿਸੇ ਨੂੰ ਲੈਣ ਦੇਣਾ ਤੇ ਨਾ ਹੀ ਆਪ ਲੈਣਾ।
ਹਾਏ ਮੈਂ ਤੇ ਬਥੇਰਾ ਕੁਛ ਆਖਿਆ ਵਾ, ਮੈਨੂੰ ਗੁਰਸਾਹਿਬ ਕਹਿੰਦਾ ਵਾ ਭਾਈਆ ਤੇਰਾ ਵੀ ਉਹ ਘਰ ਆਈ ਆ, ਤੂੰ ਇੰਨੀਆਂ ਗੱਲਾਂ ਨਹੀਂ ਕਰੀਦੀਆਂ। ਤੇ ਮੈਂ ਕਿਹਾ ਵੀ ਇਹਨੂੰ ਪਤਾ ਕਿੱਦਾਂ ਲੱਗੂਗਾ, ਅੱਜ ਘਰ ਵਾਲੇ ਥਾਂ ਦੀ ਗੱਲ ਕਰਦੀਆਂ, ਭਲਕੇ ਪੈਲੀ ਦੀ ਗੱਲ ਕਰਨ ਡਹਿ ਪੈਣਗੇ।
ਨਹੀਂ, ਇਹੋ ਕੁਝ ਹੀ ਇਹਨਾਂ ਕਰਨਾ ਵਾ ਕਿ ਮੁੜ ਕੇ ਨਾ ਪੈਲੀ ਵੱਲ ਧਿਆਨ ਕਰ ਲੈਣਾ ਵਾ।
ਕਰ ਲੈਣਾ। ਮੈਨੂੰ ਬੜਾ ਦੁੱਖ ਸਾਰੀ ਤੇ ਬਥੇਰੀ, ਮੈਂ ਤਾਂ ਹੀ ਆਨੀ ਤੂੰ ਆ ਜਾਂਦੀ, ਤੂੰ ਤੇ ਆਈ ਨਹੀਂ ਤੇ ਤੂੰ ਤੇ ਹੁਣ ਤਕਾਲਾ ਪਾ ਕੇ ਆਈ ਆ।
ਚੰਗੀ ਭੂਤ ਸਵਾਰਨੀ ਸੀ। ਨੀ ਭੈਣੇ, ਮੈਂ ਤੇ ਆਪਣੇ ਵੱਲੋਂ ਬੜੀ ਛੇਤੀ ਕੀਤੀ ਵੀ ਛੇਤੀ ਜਾਵਾਂ। ਤੈਨੂੰ ਪਤਾ ਘਰ ਦੇ ਵਿੱਚ ਫੇਰ ਵੀ ਕੰਮ ਧੰਦੇ ਦੇ ਵਿੱਚ ਹੁਣ ਵਹੁਟੀ ਆ, ਨਿਆਣਾ ਨਿੱਕਾ ਜਿਹਾ, ਕਈ ਕੋ ਨਾਲ ਥੋੜਾ ਬਹੁਤਾ ਹੱਥ ਮਰਾਉਣਾ ਪੈਂਦਾ ਵਾ।
ਆਹੋ, ਆਂਦੀ ਚਾਹ ਪੀ ਕੇ ਹੀ ਚੱਲ ਜਾਣਾ। ਮੈਂ ਕਿਹਾ ਨਹੀਂ, ਹੁਣ ਤੂੰ ਰੋਟੀ ਪਾਣੀ ਖਾ ਕੇ ਜਾ। ਮੇਰੇ ਜੀ 'ਚ ਵੀ ਚੱਲ ਜਿੰਨਾ ਚਿਰ ਰੋਟੀ ਪਾਣੀ ਖਾਣਾ ਹੁਣ ਤੂੰ ਆ ਜਾਣਾ ਵਾ, ਪਰ ਨਹੀਂ, ਉਹ ਫੇਰ ਵੀ ਨਿਕਲ ਗਈ ਓਦਾਂ।
ਪਰ ਜੇ ਭੈਣ ਜੀ ਮੈਨੂੰ ਕਿਤੇ ਤੂੰ ਦੱਸ ਦਿੰਦੀ ਹੋ ਨਾ ਵੀ ਰਾਣੋ ਆਈ ਆ, ਤੇ ਫੇਰ ਮੈਂ ਭਾਵੇਂ ਕਿਸੇ ਨੂੰ ਕਹਿੰਦੀ ਵੀ ਮੈਨੂੰ ਅੱਡੇ ਤੇ ਚੜਾ ਦਿਓ ਤੁਸੀਂ।
ਹਾਂ, ਏਦਾਂ ਨਹੀਂ ਨਾ ਕਿਹਾ ਗਿਆ। ਛੱਡ ਕੇ ਆਓ। ਹਾਂ, ਨਹੀਂ ਇਹ ਗਈ ਮੇਥੋਂ ਗਲਤੀ ਹੋ ਗਈ ਏ।
ਹਾਂ, ਇਹ ਫਿਰ ਤੇਰੇ ਕੋਲ, ਹਾਂ, ਇਹ ਗਲਤੀ ਤੂੰ ਕੀਤੀ।
ਹੂੰ।
ਫੇਰ ਮੈਂ ਵੇਖਦੀ, ਤੂੰ ਵੇਖਦੀ ਹੋ ਵੀ ਮੈਂ ਇਹਦੀ ਕਿੱਦਾਂ ਭੁਗਤ ਸਵਾਰਤੀ, ਇਹਨੂੰ ਮੈਂ ਦੱਸਦੀ ਪਤਾ
ਆ ਹੁਣ ਦੁਕਾਨ ਲਈ ਆ ਨਾ, ਏਦਾਂ ਹੀ ਹੁਣ ਸਾਰੇ ਪੈਸੇ ਫੜ ਦੜ ਕੇ ਭੈਣ ਭਰਾਵਾਂ ਕੋਲ ਲਈ ਆ। ਚਲੋ ਤੇ ਮੈਨੂੰ ਵਿੱਚੇ ਵਿੱਚ ਗੱਲਾਂ ਸੁਣਨ ਨੂੰ ਮਿਲਦੀਆਂ ਵੀ ਉਹ ਘਰ ਵਾਲਾ ਥਾਂ ਦੇ ਦਈਏ, ਤੇ ਮੈਂ ਵੀ ਜਿੰਨਾ ਚਿਰ ਅਸੀਂ ਜੀ ਨਹੀਂ ਇਹ ਕੰਮ ਨਹੀਂ ਹੋਣ ਦੇਣਾ। ਤੇ ਰਘਬੀਰ ਸਿੰਘ ਆਇਆ, ਉਹਨੇ ਆਖਿਆ ਵੀ ਮੰਮੀ ਘਰ ਵਾਲੇ ਥਾਂ ਵੱਲ ਕੋਈ ਧਿਆਨ ਨਾ ਕਰੇ, ਅਸੀਂ ਤੇ ਆਪ ਪੈਸੇ ਇਕੱਠੇ ਮੈਂ ਵਾਧੂ ਕਰ ਲੈਣੇ, ਸਾਡੀ ਕਿਤੇ ਕਮੇਟੀ ਉਹਦਾ ਸਾਨੂੰ ਚੇਤਾ ਇੰਨਾ, ਤੇ ਹੋਰ ਵੀ ਇਦਾਂ ਹੀ ਫੜ ਫੁੜ ਕੇ ਤੇ ਅਸੀਂ ਆਪਣੇ ਪੂਰੇ ਕਰ ਲਏ।
ਨਾ।
ਤੇ ਇਹਨੇ ਆਣ ਕੇ ਹੋਰ ਵੀ ਬਈ ਕੜੀ ਬਾਲ ਦਿੱਤੀ ਆਣ ਕੇ ਵੀ ਥਾਂ ਦੇ ਦਿਓ ਸਾਨੂੰ, ਆਪਣਾ ਘਰ ਦੇ ਦਿਓ ਸਾਨੂੰ। ਗੁੱਸਾ ਹੀ ਚੜਾਤਾ ਮੈਨੂੰ ਹਰਵਿੰਦਰ।
ਚੱਲ ਭੈਣ, ਜੇ ਤੇ ਤੂੰ ਉਹਦੀ ਭੁਗਤ ਸਵਾਰੀ ਹੈ ਨਾ, ਤੇ ਹੁਣ ਨਾ ਨਾ ਜ਼ਿੰਦਗੀ ਚ ਲਊਗੀ, ਤੇ ਜੇ ਕਿਤੇ ਨਾਂ ਲਿਆ ਵੀ ਲਿਆ ਨਾ ਇਹਨਾਂ ਨੇ ਭੁੱਲੀਆਂ ਚੁੱਕੀਆਂ ਨੇ, ਤੇ ਫਿਰ ਮੈਂ ਨਹੀਂ ਇਹਨਾਂ ਦਾ ਕੁਛ ਵੀ ਛੱਡਦੀ।
ਛੱਡਣਾ ਨਹੀਂ ਗਾ। ਤੇ ਹੁਣ ਇਹ ਨਾ ਹੋਵੇ ਵੀ ਇਹ ਗਈ ਆ ਤੇ ਭਲਕੇ ਦੂਜੀ ਆ ਜੇ, ਇਹ ਰੱਬਾ ਇਹ ਨਾ ਕੰਮ ਕਰਨ, ਇਹ ਨਾ ਸਾਡੇ ਮੱਥੇ ਲੱਗਣ।
ਤੂੰ ਵੇਖੀ ਸਹੀ। ਕੋਈ ਨਹੀਂ, ਦੂਜੀ ਆ ਜਾਏਗੀ ਨਾ ਤੇ ਦੂਜੀ ਦੀ ਵੀ ਭੁਗਤ ਸਵਾਰ ਲਾਂਗੇ।
ਬੁਝਾਰਤਾਂ ਪਾਉਂਦੀ ਸੀ, ਅਸੀਂ ਘਰ ਬਣਾਉਣਾ ਵਾ, ਸਾਡੀ ਗੱਡੀ ਨੀ ਲੰਘਦੀ, ਗਲੀ ਨਿੱਕੀ ਆ, ਭੈਣ ਜੀ ਕਿੱਥੇ ਬਣਾਈਏ? ਅਸੀਂ ਆਖਿਆ ਬੰਬੀ ਤੇ ਬਣਾ ਲਓ। ਨਹੀਂ, ਇਹ ਬੰਬੀ ਤੇ ਕੱਲੀਆਂ ਜਾਣੀਆਂ, ਅਸੀਂ ਕੀ ਕਰੀਏ? ਉਹਦੇ ਵਿੱਚ ਵਿੱਚ ਸੂਹਾਂ ਲੈਂਦੀ ਵੀ ਕਿੱਥੋਂ ਮੈਂ ਕੂਆਂ ਤੇ ਕਿੱਥੋਂ ਇਹ ਹੰਗਾਰਾ ਦੇਵੇ ਮੈਨੂੰ, ਵੀ ਚੱਲ ਕੋਈ ਨਹੀਂ ਤੁਸੀਂ ਉਹ ਲੈ ਲਓ, ਕੋਈ ਨਹੀਂ।
ਮੰਨ ਲਓ ਹੁਣ ਤੇ ਸਾਡਾ ਕੋਈ ਭਰਾ ਨਹੀਂ ਹੈਗਾ ਤੇ ਇਹਨਾਂ ਘਰ ਵੱਲ ਧਿਆਨ ਕਰ ਲਿਆ ਵੀ ਥਾਂ ਲੈ ਲਈਏ ਤੇ ਗੱਡੀਆਂ ਲਾ ਲਈਏ, ਤੇ ਜੇ ਸਾਡਾ ਭਰਾ ਭਰਜਾਈਆਂ ਹੁੰਦੇ ਤੇ ਫੇਰ ਇਹਨਾਂ ਗੱਡੀਆਂ ਲੈ ਕੇ ਤੇ ਕਿੱਥੇ ਲਾਉਣੀਆਂ ਸੀ?
ਆਹੋ, ਹੁੰਦਾ ਕੋਈ ਉਹ ਤੇ ਗੱਲ ਵਾ, ਉਹ ਜਿਹੜਿਆ ਹੀ ਭਾਲਦੇ ਆ
ਹੋਰ ਕੀ ਆ। ਨਹੀਂ, ਪਰ ਅਸੀਂ ਇਹ ਕੰਮ ਨਹੀਂ ਕਰਨਾ।
ਉਜੜਿਆਂ ਬਾਗਾਂ ਦੇ ਗਾਲੜ ਪਟਵਾਰੀ, ਉਹ ਗੱਲ ਹੋਈ, ਉਹ ਗਾਲੜ ਪਟਵਾਰੀ
ਹਾਂਜੀ, ਪਰ ਅਸੀਂ ਪਟਵਾਰੀ ਇਹਨਾਂ ਨੂੰ ਬਹਾਨੇ ਨਹੀਂ ਨਾ ਦੇਣਾ ਜਿੰਨਾ ਚਿਰ ਅਸੀਂ ਜੀਂਦੀਆਂ ਦੋਵੇਂ ਭੈਣਾਂ।
ਨਹੀਂ ਬਣ ਦੇਣਾ ਕਿ। ਮੈਂ ਤੇ ਆਪ ਕਹਿੰਦੀ ਵੀ ਮੈਂ ਆਪਣੇ ਨਿਆਣਿਆਂ ਨੂੰ ਵੀ ਆਖ ਦੇਣਾ, ਰਘਬੀਰ ਨੂੰ ਵੀ ਤੇ ਆਪਣੀ ਨੂੰਹ ਨੂੰ ਵੀ ਕਹਿ ਦੇਣਾ, ਬਲਜੀਤ ਨੂੰ, ਵੀ ਕਿਤੇ ਸਾਡੇ ਜੀਂਦੇ ਜੀ ਕੋਈ ਸਾਡੇ ਕੰਨਾਂ ਤੱਕ ਗੱਲ ਨਾ ਲੈ ਆਵੇ ਘਰ ਦੇ ਥਾਂ ਵਿੱਚ।
ਜਿੰਨਾ ਚਿਰ ਭੈਣ ਜੀਂਦੀਆਂ ਉਹਨਾਂ ਚਿਰ ਸਾਡਾ, ਮਰੋ ਨਿਆਣੇ ਜੋ ਮਰਜ਼ੀ ਕਰ ਲੈਣ, ਠੀਕ ਆ ਨਾ?
ਬਸ ਤੇ ਮਗਰੋਂ ਜੋ ਮਰਜ਼ੀ ਹੁੰਦਾ ਰਵੇ ਕਰ ਲੈਣ। ਆ
ਅਸੀਂ ਬਾਹਰ ਕਿਉਂ ਦੇਣਾ ਵਾ? ਸਾਡੀ ਆਪਣੀ ਜੀ ਆ ਜੰਤ ਨਵੀਂ ਨਰੋਈ ਰਹੇ, ਠੀਕ ਹੈ ਨਾ?
ਰਵੇ। ਹੋਰ
ਭੈਣ ਜੀ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ। ਇਹੋ ਰਾਣੋ ਜਿਹੜੀ ਆ, ਪਹਿਲੋਂ ਕਿਤੇ ਸਾਨੂੰ ਮਿਲਦੀ ਗਿਲਦੀ ਹੁੰਦੀ, ਆਉਂਦੀ ਜਾਂਦੀ, ਭਰਜਾਈ ਬਣ ਕੇ ਵਿਖਾਲਦੀ, ਇਹਦਾ ਘਰ ਵਾਲੇ ਭਰਾ ਬਣ ਕੇ ਤੁਹਾਨੂੰ ਵਿਖਾਲਦੇ, ਤੇ ਕੀ ਲੋੜ ਹੀ ਸਾਨੂੰ ਆਣ ਆਣ ਕੇ ਇੱਥੇ ਸੌਦੇ ਕਰਦੀ ਇਹਦੇ ਨਾਲ ਥਾਂ ਦੇ ਵੀ ਸਾਡੇ ਨਾਲ ਸੌਦੇ ਕਰਦੀ ਫਿਰਦੀ ਆ।
ਭਾਜੀ ਇਹੋ ਤੇ ਭਾਜੀ ਗੱਲ ਵਾ।
ਹਾਂ,
ਜੇ ਹੁਣ ਜਿੱਦਾਂ ਸਾਡਾ ਮਾਂ ਪਿਓ ਜਿੰਨਾ ਚਿਰ ਹੀ, ਚਲੋ ਇਹਨਾਂ ਨੂੰ ਵੀ ਪਤਾ ਸੀ ਵੀ ਇਹਨਾਂ ਦੇ ਭਰਾ ਭਰਜਾਈਆਂ ਹੈ ਨਹੀਂ, ਤੇ ਜੇ ਸਾਡੇ ਭਰਾ ਭਰਜਾਈਆਂ ਇਹ ਬਣਦੇ ਤੇ ਅੱਜ ਅਸੀਂ ਵੀ ਇਹਨਾਂ ਦੀਆਂ ਬਣ ਜਾਂਦੀਆਂ।
ਉਹੋ ਹੀ ਮੈਂ ਗੱਲ ਕਰਨ ਲੱਗਾ ਨਾ ਵੀ ਜੇ ਕਿਤੇ ਸ਼ੁਰੂ ਤੋਂ ਬਣੇ ਹੁੰਦੇ, ਤੁਸੀਂ ਉੱਥੇ ਜਾਂਦੀਆਂ, ਤੁਹਾਨੂੰ ਮਾਪੇ ਤੁਹਾਡੇ ਯਾਦ ਹੀ ਨਾ ਆਉਣ ਦਿੰਦੇ।
ਸਾਨੂੰ ਵੀ ਪਤਾ ਹੁੰਦਾ ਵੀ ਸਾਡੇ ਪੇਕੇ ਆ, ਸਾਨੂੰ ਮਿਲਦੇ ਵਰਤਦੇ ਆ, ਸਾਡੇ ਨਿਆਣਿਆਂ ਦੇ ਨਾਨਕੇ ਬਣ ਕੇ ਰਹਿੰਦੇ।
ਹੈ ਹਾਂ,
ਤੇ ਜਦੋਂ ਹੁਣ ਸਾਰੀ ਉਮਰ ਪਹਿਲਾਂ ਤਾਂ ਸਾਨੂੰ ਪੁੱਛਿਆ ਨਹੀਂ, ਤੇ ਹੁਣ ਵੇਖ ਲਿਆ ਵਾ ਵੀ ਮਾਂ ਪਿਓ ਇਹਨਾਂ ਦਾ ਮੁੱਕ ਗਿਆ, ਇਹ ਦੋਵੇਂ ਭੈਣਾਂ ਵਾ ਤੇ ਥਾਂ ਵੱਲ ਧਿਆਨ ਕਰ ਲਿਆ, ਤੇ ਏਦਾਂ ਕੌਣ ਆਪਣੀ ਚੀਜ਼ ਕੋਈ ਕਿਸੇ ਨੂੰ ਦੇ ਦੇ।
ਇਹ ਨਾ ਵੇ ਹੁਣ ਉਦੋਂ ਤੁਸੀਂ ਆਖਿਆ ਵੀ ਜਾ ਆਇਓ, ਅਸੀਂ ਗਏ ਆ, ਕੰਧਾਂ ਲਾਗੇ ਡਿੱਗੀਆਂ, ਐਡਾ ਐਡਾ ਗੋਡੇ ਗੋਡੇ ਘਾਹ ਚੜਿਆ।
ਹਾਂਜੀ,
ਕਿਤੇ ਸਾਨੂੰ ਫੋਨ ਕਰਕੇ ਦੱਸ ਦੋ ਵੀ ਤੁਹਾਡੀ ਕੰਧਾਂ ਡਿੱਗੀਆਂ ਵਾ, ਇਹ ਘਾਹ ਬੜਾ ਚੜ ਗਿਆ ਵਾ, ਇਹਨੂੰ ਸਪਰੇਅ ਮਾਰੋ, ਕੰਧਾਂ ਕਰੋ। ਇਹਨਾਂ ਦੇ ਕਿਤੇ ਇਹਨਾਂ ਨੇ ਸੋਚਿਆ ਹੀ ਨਾ।
ਕਿਤੇ ਚਾਹ ਦੇ ਘੁੱਟ ਦੀ ਨਹੀਂ ਆਸ ਹੁੰਦੀ ਜਲ ਜਿਓ ਤੇ ਵੀ ਕਿਸੇ ਨੇ ਚਾਹ ਹੀ ਪਿਆਲ ਦੇਣੀ ਆ।
ਨਾ ਨਾ, ਉਦਣ ਵੀ ਅਸੀਂ ਗਏ ਆ, ਇਹਨੂੰ ਦੁੰਦਰ ਪੁੱਛ, ਉੱਤੋਂ ਉੱਤੋਂ ਆਜੋ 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 ਕਰਕੇ ਇਹ ਆਖੇ ਮੇਰਾ ਜਾਣ ਨੂੰ ਜੀ ਨਹੀਂ ਕਰਦਾ।
ਹਾਂਜੀ ਮਾਸੀ ਜੀ।
ਮੈਂ ਕਿਹਾ ਮੁੜ ਕੇ ਕੋਈ ਗੱਲ ਹੋਈ ਨਾ ਤੇ ਰਾਣੋ ਨੇ ਕਹਿਣਾ ਮੈਂ ਤੇ ਇਹਨਾਂ ਨੂੰ ਆਖਿਆ ਵੀ ਆਜੋ, ਇਹ ਆਏ ਨਹੀਂ, ਫਿਰ ਸਾਨੂੰ ਜਾਣਾ ਪਿਆ।
ਚਾਚੇ ਤਾਇਆਂ ਦੇ ਜਿਹੜੇ ਹੁੰਦੇ ਆ ਨਾ ਨੂੰਹਾਂ ਪੁੱਤ, ਉਹ ਵੀ ਭਰਾ ਭਰਜਾਈਆਂ ਹੀ ਹੁੰਦੇ ਆ, ਪਰ ਜੇ ਕੋਈ ਬਣੇ ਤੇ ਤਾਂ।
ਪਹਿਲੇ ਹੱਥੋਂ ਤੇ ਬਣੀ ਨਾ, ਸਾਨੂੰ ਵੇਖ ਕੇ ਤੇ ਅੰਦਰ ਵੜ ਜਾਂਦੀ ਹੁੰਦੀ ਸੀ। ਉਦੋਂ ਤੇ ਮੱਥੇ ਵੱਜੀ ਸਾਡੇ ਤੇ ਸਾਨੂੰ ਕਹਿਤਾ ਆਜੋ ਘਰ ਨੂੰ, ਤੇ ਮੈਨੂੰ ਗੁੱਸਾ ਚੜ ਚੜ ਜਾਵੇ ਤੇ ਇਹਨੇ ਮੇਰਾ ਖਹਿੜਾ ਨਹੀਂ ਛੱਡਿਆ। ਤੇ ਮੁੜ ਕੇ ਉੱਥੇ ਇਹਨੂੰ ਘੜੀ ਬਹਿਣਾ ਕਿਤੇ ਮੁਹਾਲ ਹੋ ਗਿਆ ਮੈਨੂੰ ਵੀ ਕਿਹੜਾ ਵੇਲਾ ਇੱਥੋਂ ਉੱਠਾਂ ਤੇ ਆਪਣੇ ਘਰ ਨੂੰ ਜਾਵਾਂ। ਮੁੜ ਕੇ ਕਿਤੇ ਇਹਨੇ ਕੋਈ ਫੋਨ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਦਿਨ ਚੜਿਆ ਨਹੀਂ ਟਪਕ ਕੇ ਆ ਗਈ ਆ, ਪੈਸੇ ਲੈ ਲਓ ਤੇ ਬਲਖ ਨੂੰ ਵੀ ਮੈਨੂੰ ਥਾਂ ਦੇ ਦਿਓ। ਗੱਡੀਆਂ ਸਾਡੇ ਘਰ ਡੱਕਣੀਆਂ ਸੀ ਇਹਨੇ, ਇਹਨੂੰ ਕਿਤੇ ਥਾਂ ਨਹੀਂ ਲੱਭਾ ਗੱਡੀਆਂ ਡੱਕਣ ਨੂੰ।
ਨਹੀਂ, ਇਹੋ ਤਾਂ ਭੈਣ ਜੀ ਗੱਲ ਵਾ, ਹੁਣ ਫਿਰ ਤਾਈਓ ਦਿਲ ਤੇ ਮਿਲਦਾ ਨਹੀਂ, ਤੇ ਅਸੀਂ ਹੁਣ ਕਿੱਦਾਂ ਫਿਰ ਆਪਣੀ ਯਾਦਾਤ ਇਹਨਾਂ ਨੂੰ ਦੇ ਦਈਏ?
ਨਹੀਂ ਦੇਣੀ ਤੇ ਦੇਣੀ ਨਹੀਂ, ਇਹ ਕੰਮ ਤਾਂ ਅਸੀਂ ਕਰਨਾ ਨਹੀਂ ਨਾ।
ਮੈਂ ਤੇ ਇਹ ਗੱਲ ਕਹਿਣਾ ਵਾ, ਚਲੋ ਥਾਂ ਇੱਥੇ ਦੇ ਇੱਥੇ ਰਹਿ ਜਾਣੇ, ਨਾ ਕੋਈ ਥਾਂ ਲੈ ਕੇ ਜੰਮਿਆ ਹੀ ਆ, ਨਾ ਨਾਲ ਹੀ ਲੈ ਕੇ ਕੋਈ ਚਲ ਗਿਆ ਵਾ, ਥਾਂ ਇੱਥੇ ਰਹਿ ਜਾਣੇ ਆ। ਪਰ ਇਹ ਕਿ ਬੰਦੇ ਨੂੰ ਥੋੜੀ ਸੋਚ ਚਾਹੀਦੀ ਆ, ਲੈ ਵੀ ਸਾਡੀਆਂ ਚਾਚੇ ਤਾਇਆਂ ਦੀਆਂ ਕੁੜੀਆਂ ਵਾ, ਆਪਾਂ ਉਹਨਾਂ ਨੂੰ ਮਿਲੀਏ ਗਿਲੀਏ, ਸਾਡੀਆਂ ਆਪਣੀਆਂ ਵਾ, ਵੀ ਸਾਰਾ ਖਾ ਲਓ, ਭਾਵੇਂ ਮਿੱਠੇ ਪਿਆਰੇ ਹੋ ਗਏ, ਸਾਰੇ ਖਾ ਲਓ।
ਮਿੱਠਾ ਪਿਆਰਾ ਤੇ ਸਿਆਣਿਆਂ ਨੇ ਆਖਿਆ ਵੀ ਮਿੱਠੇ ਪਿਆਰਾ ਕੇ ਭਾਵੇਂ ਸਾਰਾ ਖਾ ਲਓ।
ਚਲੋ ਕੋਈ ਨਹੀਂ ਡੈਡੀ, ਹੁਣ ਤੁਸੀਂ ਇੰਨਾ ਨਾ ਕਹੋ। ਉਹ ਗੱਲਾਂ ਕਰਕੇ ਆਪਣੇ ਘਰ ਚਲ ਗਏ ਆ ਤੇ ਤੁਸੀਂ ਐਵੇਂ ਆਪਣਾ ਲਹੂ ਸਾੜੀ ਜਾਂਦੇ ਆ।
ਨਹੀਂ ਪੁੱਤ, ਓਦਾਂ ਗੱਲਾਂ ਕਰਨ ਡਏ ਆ ਵੀ ਚਲੋ ਤਾਇਆ ਚਾਚੇ ਦੀਆਂ ਧੀਆਂ ਨੂੰ ਮਿਲਣਾ ਚਾਹੀਦਾ ਵਾ।
ਚਲੋ ਕੋਈ ਨਹੀਂ, ਜੋ ਕੋ ਉਹਨਾਂ ਨੇ ਕਰਤਾ ਕਰਤਾ। ਹੁਣ ਮੈਂ ਰੋਟੀ ਬਣਾਈ ਆ ਤੇ ਰੋਟੀ ਖਾਓ ਤੇ ਰਾਤ ਨੂੰ ਗੱਲਾਂ ਬਾਤਾਂ ਚੰਗੀਆਂ ਕਰੀਏ।
ਤੇ ਚਲੋ ਉਹਦੇ ਕਰੇ, ਉਹ ਕੋਈ ਨਹੀਂ ਗੱਲ ਨਹੀਂ ਕਰਨੀਆਂ ਹੀ ਆ।
ਕੋਈ ਨਹੀਂ ਬਲਜੀਤ, ਉਹ ਤਾਂ ਸਾਰੀਆਂ ਗੱਲਾਂ ਹੈਗੀਆਂ ਆ, ਅਸੀਂ ਇੱਕ ਗੱਲ ਕਰਨ ਡਏ ਆ।
ਪਰ ਇੱਕ ਗੱਲ ਹੈਗੀ ਆ, ਤੁਸੀਂ ਆ ਵਧੀਆ ਗੱਲਾਂ ਕੀਤੀਆਂ, ਠੀਕ ਆ। ਇਹ ਆ ਵੀ ਤੁਹਾਡੇ ਪੇਕਿਆਂ ਦਾ ਘਰ ਵਾ, Raghbir ਹੋਣੀ ਜਾਣਗੇ ਉੱਥੇ ਵੀ ਮੇਲਾ ਲੱਗਦਾ ਪਿੰਡ।
ਹਾਂਜੀ।
Raghbir ਹੋਣੀ ਜਾਣਗੇ, ਸ਼ੇਰਾ ਜਾਊਗਾ, ਆਪਣੇ ਥਾਂ 'ਚ ਖਲੋ ਕੇ ਕਹਿਣਗੇ ਵੀ ਆਹ ਸਾਡੇ ਨਾਨਕਿਆਂ ਦਾ ਘਰ ਵਾ, ਆਹ ਸਾਡੇ ਮਾਮਿਆਂ ਦਾ ਘਰ ਵਾ। ਕਰਦੇ ਆ ਨਾ ਗੱਲਾਂ?
ਹਾਂਜੀ।
ਤੇ ਕਰਨੀਆਂ ਇਦਾਂ ਹੀ ਕਰਨੀਆਂ, ਉੱਥੇ ਖਲੋ ਤੇ ਜਾਣਗੇ।
ਜਾ ਕੇ ਖਲੋਣ ਬਹਿਣ ਵਾਲੇ ਤੇ ਬਣਨਗੇ ਨਾ ਨਿਆਣੇ।
ਹਾਂ, ਬਾਕੀ
ਉਹਨਾਂ ਦੇ ਮਨ 'ਚ ਤੇ ਇਹੋ ਹੋਣਾ ਵੀ ਖਰਿਆ ਇਹ ਇਹਨਾਂ ਨੇ ਆਉਣਾ ਤੇ ਸਾਡੇ ਕੋਲ ਪਤਾ ਨਹੀਂ ਕੀ ਮੰਗ ਲੈਣਾ, ਅਸੀਂ ਕੀ ਮੰਗਣਾ ਇਹਨਾਂ ਦੇ ਕੋਲੋਂ, ਸਾਡੇ ਤੇ ਘਰ ਮਾਲਕ ਨੇ ਬਹੁਤ ਬਹੁਤ ਦਿੱਤਾ ਸਾਨੂੰ।
ਮੰਮੀ ਚਲੋ ਕੋਈ ਗੱਲ ਨਹੀਂ, ਬਸ ਕਰੋ, ਫੇਰ ਤੁਸੀਂ ਟੈਨਸ਼ਨ ਲੈ ਲੈਣੀ ਹੈ ਉਹ ਗੱਲਾਂ ਸੋਚ ਸੋਚ ਕੇ।
ਅਸੀਂ ਭੈਣਾਂ ਵੀ ਆ ਨਾ ਇੱਕ ਦੂਜੇ ਦੀਆਂ, ਅਸੀਂ ਭਰਾ ਵੀ ਆ ਇੱਕ ਦੂਜੇ ਦੇ।
ਹੋਰ।
ਆਹੋ, ਨਹੀਂ ਠੀਕ ਆ, ਠੀਕ ਆ, ਕੋਈ ਨਹੀਂ,
ਠੀਕ ਆ,
ਹਾਂ,
ਮਿਲੋ ਮਿਲੋ।
ਮੈਂ ਤੇਰੀ ਵੱਡੀ
ਬਸ ਬਸ।
ਹਾਂ, ਇਹ ਆ ਵੀ
ਭੈਣ ਵਾਂ, ਜਦੋਂ ਮਰਜ਼ੀ ਦਿਨੇ ਆ ਭੈਣ, ਰਾਤ ਆ, ਮੈਂ ਤੇਰੇ ਕੋਲ ਆਵਾਂ, ਤੂੰ ਮੇਰੇ ਕੋਲ ਆ, ਬਸ।
ਨਾ ਨਾ, ਕੋਈ ਸਾਨੂੰ ਦੋਵਾਂ ਭੈਣਾਂ ਨੂੰ ਨਾ ਵਾ
ਹਾਂ, ਕੋਈ ਮੁਸ਼ਕਲ
ਨਾ
ਕਿਤੇ।
ਨਹੀਂ ਸਾਨੂੰ।
ਨਾ ਨਾ, ਵਧੀਆ ਸਾਕ ਆ ਤੁਹਾਡਾ, ਤੁਸੀਂ ਭਰਾ ਵੀ
ਹਾਂ,
ਹੋਰ ਭੈਣਾਂ ਵੀ
ਤੁਸੀਂ ਆ ਤੇ ਆਪਸ ਵਿੱਚ ਭੈਣਾਂ ਵੀ ਤੁਸੀਂ
ਭੈਣਾਂ ਵੀ ਅਸੀਂ।
ਅਸੀਂ ਆ।
ਚਲੋ ਹੁਣ ਬਥੇਰੀ ਰਾਤ ਪੈ ਗਈ, ਹੁਣ ਰੋਟੀ ਖਾਈਏ ਤੇ ਕੜੀ ਲੱਗੀ ਹਾਂ।
ਹੈ। ਆਹੋ, ਤੇ ਰੋਟੀ ਖਾਣੀ ਹੋਣਗੇ।
ਕੋਈ ਨੀ, ਰਾਤ ਨਾਲੇ ਗੱਲਾਂ ਬਾਤਾਂ ਮਾਰਦੇ ਆ। ਹੈਂ।
ਹਾਂ,
ਮੈਂ ਬਣਾਈ ਆ, ਬਸ ਮੈਂ ਲੈ ਕੇ ਆਉਂਗੀ।
ਚੱਲ ਆ ਜਾ, ਕੋਈ ਨਹੀਂ, ਬਹਿ ਜਾ, ਖਾ ਲੈਂਦੇ ਠਹਿਰ ਕੇ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ,
ਸਤਿ ਸ਼੍ਰੀ ਅਕਾਲ ਜੀ। ਹਾਂ, ਮਾਲਕ ਤੁਹਾਨੂੰ ਚੜ੍ਹਦੀ ਕਲਾ ਰੱਖੇ। ਇਹ ਇੱਕ ਹਾਂ ਇੱਕ ਪਿੰਡ ਦਾ ਮੋਹ ਜਿਹੜਾ ਸੀਰੀਅਸ ਤੁਸੀਂ ਵੇਖਿਆ ਤੇ ਬਹੁਤ ਵਧੀਆ ਕਹਾਣੀ ਸੀ ਇਹ, ਤੇ ਹੱਡ
ਵੇਖਣ ਵਾਲਿਆਂ ਨੂੰ।
ਸੱਚੀ ਕਹਾਣੀ ਆ।
ਬੀਤੀ ਆ, ਸੱਚੀ ਕਹਾਣੀ ਹੱਡ ਬੀਤੀ ਆ। ਬਾਕੀ ਆਪ ਜੀਆਂ ਨੂੰ ਵੀ ਪਤਾ, ਜਿਹੜੇ ਵੇਖਣ ਦੇ ਉਹਨਾਂ ਨੂੰ ਪਤਾ ਵੀ ਇਹ ਸੱਚੀ ਕਹਾਣੀ ਆ, ਕਈਆਂ ਨਾਲ ਬੀਤੇ ਆ ਹਨਾ।
ਹਾਂਜੀ, ਬੜੇ ਭੈਣ ਭਰਾ ਵਾ ਵਿੱਚ ਏਦਾਂ ਦੇ।
ਤੇ ਅਸੀਂ ਇਹ ਕੋਸ਼ਿਸ਼ ਕੀਤੀ ਆ ਕਿ ਜਿੰਨਾ ਭੈਣਾਂ ਦੇ ਵੀਰ ਨਹੀਂ ਹੈਗੇ, ਮਾਪੇ ਨਹੀਂ ਹੈਗੇ, ਉਹਨਾਂ ਦੇ ਪਿਛੋਕੜ ਜਿਹੜੇ ਚਾਚੇ ਤਾਇਆਂ ਦੇ ਪੁੱਤ ਉਹ ਕੀ ਕਰਦੇ ਆ ਤੇ ਕਾਹਦੇ ਵਾਸਤੇ ਮਿਲਦੇ ਆ।
ਪਹਿਲਾਂ ਤਾਂ ਅਸੀਂ ਕਹਿੰਦੇ ਆ ਵੀ ਮਾਲਕਾ ਸੱਚੇ ਪਾਤਸ਼ਾਹ ਹਰ ਇੱਕ ਦਾ ਹੀ ਪੇਕਾ ਜਿਹੜਾ ਹੋਣਾ ਚਾਹੀਦਾ ਵਾ,
ਹਾਂ,
ਹੋਣਾ ਚਾਹੀਦਾ ਵੀ ਆਉਣ ਜਾਣ।
ਮਾਪੇ, ਪੇਕੇ, ਭੈਣਾਂ ਭੈਣ ਭਰਾ ਹੋਣੇ ਚਾਹੀਦੇ ਆ।
ਹੋਣੇ ਚਾਹੀਦੇ ਭਰਾ ਭਰਜਾਈਆਂ।
ਅਸੀਂ ਤੇ ਇਹ ਗੱਲ ਕਹਿੰਦੇ ਵੀ ਜੋ ਜਿਨ੍ਹਾਂ ਧੀਆਂ ਦੇ ਚਲੋ ਮਾਪੇ ਨਹੀਂ ਹੈਗੇ, ਭਰਾ ਨਹੀਂ ਹੈਗੇ, ਚਾਚੇ ਤਾਇਆਂ ਦੇ ਪੁੱਤ ਹੈਗੇ ਆ, ਮਾਮਿਆਂ ਦੇ ਪੁੱਤ ਹੈਗੇ ਆ, ਤੇ ਉਹਨਾਂ ਨੂੰ ਧੀਆਂ ਨੂੰ ਮਿਲੋ।
ਮੈਂ ਪਤਾ ਅੰਕਲ ਜੀ ਕੀ ਕਹਿੰਦੀ ਆ, ਇਹ ਮੰਨੇ ਦਾ ਮਾਣ ਆ ਜੇ ਕੋਈ ਮੰਨੇ ਤੇ, ਹਨਾ, ਮੰਨਣਾ ਚਾਹੀਦਾ।
ਹਾਂ, ਮੰਨੇ ਤੇ।
ਮੈਂ ਤੇ ਕਹਿੰਦੀ ਜਦੋਂ ਤੱਕ ਉਹਨਾਂ ਦੇ ਭਰਾ ਨਹੀਂ ਹੁੰਦੇ, ਉਹਨਾਂ ਨੂੰ ਵੀ ਆਸ ਹੁੰਦੀ ਵੀ ਸਾਡੇ ਵੀ ਕੋਈ ਆਵੇ ਜਾਵੇ।
ਹਾਂ, ਵੀ ਸਾਡਾ ਕੋਈ ਉਤਰਾ ਇੱਕ ਗੱਲ ਹੈਗੀ, ਮਨ ਚ ਕਹਿੰਦੇ ਆ, ਇੱਕ ਮਾਣ ਜਿਹਾ ਰੱਖਦੇ ਆ ਕਿ ਸਾਡਾ ਭੂਆ ਦਾ ਪੁੱਤ ਵਾ, ਸਾਡੇ ਚਾਚੇ ਦੇ ਪੁੱਤ ਵਾ,
ਹਾਂ, ਹਾਂਜੀ,
ਖੂਨ ਦੇ
ਪੁੱਤ ਨੇ।
ਸਾਡੇ ਤਾਏ ਦੇ ਪੁੱਤ ਵਾ, ਮਤਲਬ ਕਿ ਇੱਕ ਮਾਣ ਰੱਖਦੇ, ਉਹ ਮਿਲਣ ਚਾਹੇ ਨਾ ਮਿਲਣ,
ਰਿਸ਼ਤੇ ਆ।
ਮਿਲਣਾ।
ਪਰ ਧੀਆਂ ਨੂੰ ਇੱਕ ਮਾਣ ਜਿਹਾ ਹੁੰਦਾ ਵੀ ਸਾਡੇ ਮੇਰੇ ਮਗਰ ਹੈਗੇ ਆ, ਇੱਕ ਮਾਣ ਹੁੰਦਾ।
ਮਾਣ ਹੁੰਦਾ ਆ।
ਬਾਕੀ ਇਹ ਆ ਵੀ ਅਸੀਂ ਤੇ ਵੀਡੀਓ ਬਣਾਈ ਸੀ ਤੇ ਸਾਰਿਆਂ ਨੂੰ ਉਮੀਦ ਕਰਦੀ ਮੈਂ ਵੀ ਚੰਗੀ ਲੱਗੀ ਹੋਵੇ, ਹਨਾ, ਕਿਉਂਕਿ ਆਮ ਦੁਨੀਆ 'ਚ ਏਦਾਂ ਵੇਖੀਦਾ ਵੀ ਤੇ ਹੋਇਆ ਵੀ ਆ।
ਹਾਂ ਹਾਂ,
ਹੂੰ
ਬਾਕੀ ਇਹ ਕਿ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਅਗਲੀ ਵੀਡੀਓ ਆਪਾਂ ਕਿੱਦਾਂ ਦੀ ਸ਼ੁਰੂ ਕਰੀਏ,
ਕਿੱਦਾਂ ਦੀ ਲੱਗੀ?
ਹੂੰ
ਤੁਸੀਂ ਜ਼ਰੂਰ ਸੁਝਾਅ ਦਿਆ ਕਰੋ ਸਾਨੂੰ, ਹਨਾ।
ਨਹੀਂ ਨਹੀਂ, ਜੇ ਤੁਹਾਡੇ ਕੋਲ ਕੋਈ ਕਹਾਣੀ ਇਦਾਂ ਦੀ ਹੈਗੀ ਤੁਸੀਂ ਸਾਨੂੰ ਦੱਸੋ, ਅਸੀਂ ਉਹ ਤੁਹਾਡੀ ਕਹਾਣੀ ਜਿਹੜੀ ਆ ਕਰਾਂਗੇ।
ਹਾਂਜੀ, ਹਾਂ ਬਿਲਕੁਲ।
ਬਾਕੀ
ਸਾਨੂੰ ਤੁਸੀਂ ਸ਼ੁਰੂਆਤ ਤੇ ਐਂਡ ਦੱਸ ਦਿਆ ਕਰੋ, ਬਾਕੀ ਅਸੀਂ ਆਪ ਕ੍ਰੀਏਟ ਕਰ।
ਦੂਸਰੀ ਗੱਲ ਇੱਕ ਮੈਂ ਗੱਲ ਕਰਨਾ, ਮੈਂ ਕਿਹਾ ਵੀ ਜੇ ਤੁਸੀਂ ਆਪਣੀਆਂ ਚਾਚੇ ਤਾਏ ਦੀਆਂ ਭੈਣਾਂ ਨੂੰ ਮਿਲਣਾ ਨਾ,
ਹਾਂਜੀ,
ਹਾਂ,
ਇੱਕ ਲਾਲਚ ਬਦਲੇ ਨਾ ਮਿਲਿਓ ਵੀ ਇਹਨਾਂ ਕੋਲ ਉਹ ਥਾਂ ਵਾ ਜਾਂ ਉਹਨਾਂ ਕੋਲ ਆਹ ਚੀਜ਼ ਆ ਅਸੀਂ ਲੈਣੀ ਆ ਤੇ ਅਸੀਂ ਤਾਂ ਮਿਲਣਾ।
ਹਾਂ ਬਿਲਕੁਲ।
ਨਹੀਂ, ਦਿਲੋਂ ਮਿਲੋ, ਦਿਲੋਂ।
ਫਿਰ ਹੋ ਸਕਦਾ ਕਿ ਉਹ ਚਾਚੇ ਤਾਏ ਦੀਆਂ ਕੁੜੀਆਂ ਸਾਰਾ ਹੀ ਤੁਹਾਨੂੰ ਉਤਰਾ ਹੀ ਦੇ ਦੇਣ।
ਦੇ ਜਾਣ। ਨਾਲੇ ਉਹ ਭੈਣਾਂ ਨੇ ਕਿਹੜਾ ਆਪਣੇ ਘਰ ਨੂੰ ਲੈ ਆਉਣਾ ਥਾਂ ਚੁੱਕ ਕੇ ਜਾਂ ਪੈਲੀ ਚੁੱਕ ਕੇ ਲੈ ਆਉਣਾ।
ਉਹ ਤੇ ਉੱਥੇ ਹੀ ਰਹਿ ਜਾਣੀ ਆ।
ਹਾਂ, ਉੱਥੇ ਹੀ ਸਾਰਾ ਕੁਝ ਰਹਿ ਜਾਂਦਾ ਵਾ।
ਦੇਣੀ ਤਾਂ ਉੱਥੇ ਹੀ ਹੁੰਦੀ ਅਖੀਰ ਦੀ ਬਾਕੀ।
ਹਾਂ ਹਾਂ
ਫਿਰ ਦੂਜੀ ਗੱਲ ਇਹ ਵੀ ਮਾਲਕ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ
ਹਾਂ, ਸਾਰਿਆਂ ਨੂੰ
ਹਾਂ,
ਕਲਾ 'ਚ ਰੱਖੇ ਤੇ
ਚੜ੍ਹਦੀ ਕਲਾ,
ਤਰੱਕੀ।
ਹਰ ਇੱਕ ਨੂੰ ਮਾਪੇ ਪੇਕੇ ਭੈਣ ਭਰਾ ਦੇਵੇ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹੱਸਦੇ ਖੇਡਦੇ ਰਹਿਣ ਸਾਰੇ ਸਾਰੇ। ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਦੇ ਪੇਕੇ ਵੱਸਦੇ ਰਹਿਣ ਤੇ
ਹਾਂ, ਬਸ
ਹਾਂ
ਭੈਣਾਂ ਮਿਲਦੀਆਂ ਗਿਲਦੀਆਂ ਰਹਿਣ, ਹੋਰ ਖੁਸ਼ ਰਹਿਣ।
ਰੱਖੜੀ ਦਾ ਦਿਨ ਆਇਆ ਵਾ, ਸਾਰੇ ਭੈਣ ਭਰਾ ਆਪਣੇ ਰਲ ਮਿਲ ਕੇ ਰੱਖੜੀਆਂ ਬੰਨਣ, ਖੁਸ਼ ਰਹਿਣ
ਹਾਂ,
ਹਾਂ,
ਤੇ ਚਾਅ ਲਾਡ ਹੋਵੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।